ਜਾਵੇ ਤਾਂ ਵੱਡੀ ਲੀਡ ਦੇ ਨਾਲ ਭਾਈ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਹਲਕੇ ਤੋਂ ਤੇ ਖਡੂਰ ਸਾਹਿਬ ਹਲਕੇ ਤੋਂ ਭਾਈ ਅਮ੍ਰਿਤਪਾਲ ਸਿੰਘ ਵੱਡੀ ਜਿੱਤ ਹਾਸਲ ਕਰਦੇ ਨਜ਼ਰ ਆਏ ਨੇ। ਜਿਹੜੀਆਂ ਉਮੀਦਾਂ ਪੰਜਾਬ ਦੇ ਲੋਕਾਂ ਨੂੰ ਸੀ, ਖਾਸ ਕਰ ਫਰੀਦਕੋਟ ਤੇ ਖਡੂਰ ਸਾਹਿਬ ਦੇ ਲੋਕਾਂ ਨੂੰ ਵੱਡੀਆਂ ਉਮੀਦਾਂ ਸੀ ਕਿ ਇੰਨੀ ਵੱਡੀ ਲੀਡ ਦੇ ਨਾਲ ਭਾਈ ਅਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ ਜਿੱਤਣਗੇ, ਤੇ ਬਿਲਕੁਲ ਉਸੇ ਤਰ੍ਹਾਂ ਦੀਆਂ ਨਿਗਾਹਾਂ ਤੇ ਉਸੇ ਤਰ੍ਹਾਂ ਦੀਆਂ ਉਮੀਦਾਂ ਪੰਜਾਬ ਦੇ ਜਿਹੜੇ ਕਿਰਤੀ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ ਨੇ, ਚਾਹੇ ਉਹ ਦੇਸ਼ ਵਿਦੇਸ਼ ਦੇ ਵਿੱਚ ਹੋਣ, ਚਾਹੇ ਉਹ ਪੰਜਾਬ ਦੀ ਧਰਤੀ ਦੇ ਉੱਪਰ ਬੈਠੇ ਹੋਣ, ਤੇ ਇਸੇ ਨੂੰ ਲੈ ਕੇ ਖਾਸ ਗੱਲਬਾਤ ਕਰਾਂਗੇ ਕਿਸ ਤਰੀਕੇ ਦੇ ਨਾਲ ਜਿਹੜੇ ਹਾਲਾਤ ਬਦਲਦੇ ਨਜ਼ਰ ਆਏ ਨੇ ਤੇ ਜਿਹੜਾ ਵਿਦੇਸ਼ੀ ਭਾਈਚਾਰਾ ਜਿਨ੍ਹਾਂ ਦੇ ਵੱਲੋਂ ਚੋਣਾਂ ਦੇ ਮੱਦੇਨਜ਼ਰ ਭਾਈ ਸਰਬਜੀਤ ਸਿੰਘ ਤੇ ਭਾਈ ਅਮ੍ਰਿਤਪਾਲ ਸਿੰਘ ਦੀ ਹਮਾਇਤ ਆਪਣੇ ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ ਫੋਨ ਕਾਲ ਕਰਕੇ ਕੀਤੀ ਜਾ ਰਹੀ ਸੀ, ਤੇ ਇਸੇ ਦੇ ਤਹਿਤ ਗੱਲਬਾਤ ਕਰਾਂਗੇ। ਗੱਲਬਾਤ ਕਰਨ ਵਾਸਤੇ ਸਾਡੇ ਨਾਲ ਜਿਹੜੀਆਂ ਕਹਿ ਸਕਦੇ ਹਾਂ ਕਿ ਰਾਜਨੀਤਿਕ ਜਾਂ ਪੰਥਕ ਸ਼ਖਸੀਅਤਾਂ ਜੁੜਦੀਆਂ ਨਜ਼ਰ ਆਉਂਦੀਆਂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਕੋਲੋਂ ਤਮਾਮ ਸਾਰੀ ਜਾਣਕਾਰੀ ਲੈਣ ਦਾ ਯਤਨ ਵੀ ਕਰਾਂਗੇ। ਤੇ ਇਸੇ ਦੇ ਤਹਿਤ ਸਾਡੇ ਨਾਲ ਰਾਜਸੀ ਮਾਹਰ ਤੇ ਧਾਰਮਿਕ ਆਗੂ ਭਾਈ ਰਣਜੀਤ ਸਿੰਘ ਲੋਕਾ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਲੋਕਾ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਭਰਾ ਸਾਹਿਬ।
ਲੋਕਾ ਸਾਹਿਬ, ਕਿਵੇਂ ਦੇਖਦੇ ਹੋ ਜੀ ਅੱਜ ਦੇ ਹਾਲਾਤ? ਬਿਲਕੁਲ ਬਹੁਤ ਵੱਡੀ ਤਾਦਾਦ ਦੇ ਵਿੱਚ ਤਬਦੀਲ ਹੁੰਦੇ ਨਜ਼ਰ ਆਏ ਨੇ। ਜਿਹੜੀਆਂ ਉਮੀਦਾਂ ਪੰਜਾਬ ਦੇ ਲੋਕਾਂ ਨੂੰ ਸੀ ਤੇ ਬਿਲਕੁਲ ਉਹਨਾਂ ਉਮੀਦਾਂ ਤੋਂ ਵੱਧ ਕੇ ਕਿਤੇ ਨਾ ਕਿਤੇ ਨਤੀਜਿਆਂ ਨੂੰ ਦੇਖਿਆ ਜਾ ਸਕਦਾ ਹੈ ਜੀ।
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਨੂੰ, ਪੂਰੀ ਸਿੱਖ ਕੌਮ ਨੂੰ ਮੈਂ ਵਧਾਈ ਦਾ ਮਤਲਬ ਦੇਣਾ ਹਾਂ। ਬੜੀ ਕਿਰਪਾ ਹੋਈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਜੋ ਅੱਜ ਝੂਠ ਦਾ ਨਾਸ਼ ਹੋਇਆ ਹੈ ਤੇ ਸਾਡੇ ਦੋ ਯੋਧੇ, ਸਿੱਖ ਕੌਮ ਦੇ ਦੋ ਹੀਰੇ ਜੋ ਸਾਹਮਣੇ ਆਏ ਨੇ, ਜਿਹਦੇ ਵਿੱਚ ਵੋਟਰਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ, ਸਿੱਖਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ। ਬੜੀ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋਈ ਹੈ, ਸਮੁੱਚੀ ਸਿੱਖ ਕੌਮ ਵਧਾਈ ਦੀ ਪਾਤਰ ਹੈ ਸਰਵਪ੍ਰਥਮ। ਦੂਸਰਾ, ਜਦੋਂ ਕਿਸੇ ਦੇ ਸਿਰ ਤੇ ਹੰਕਾਰ ਚੜ੍ਹ ਜਾਵੇ, ਚਾਹੇ ਉਹ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਹੋਵੇ, ਚਾਹੇ ਕੇਂਦਰ ਸਰਕਾਰ ਹੋਵੇ, ਚਾਹੇ ਇੱਥੋਂ ਦੇ ਮੌਜੂਦਾ ਜਿਹੜੀ ਲੀਡਰਸ਼ਿਪ ਰਹੀ ਹੈ, ਇਹਨਾਂ ਦਾ ਜਿੱਤਣਾ ਉਹਨਾਂ ਦੀ ਇੱਕ ਬਹੁਤ ਵੱਡੀ ਨਾਕਾਮੀਅਤ ਸਿੱਧ ਕਰਦੀ ਹੈ, ਜਿਹਦੇ ਵਿੱਚ ਵਿਰਸਾ ਸਿੰਘ ਵਲਟੋਹਾ ਜੋ 4 ਜੂਨ 1984 ਨੂੰ ਲਗਭਗ ਬਾਹਾਂ ਖੜਾ ਕਰਕੇ ਦੌੜਿਆ ਸੀ ਤੇ ਅੱਜ ਦੁਬਾਰਾ 4 ਜੂਨ 40 ਸਾਲ ਬਾਅਦ ਦੁਬਾਰਾ ਉਹਦੀਆਂ ਬਾਹਾਂ ਖੜੀਆਂ ਕਰਕੇ ਸਿੱਖਾਂ ਨੇ ਭਜਾ ਦਿੱਤਾ ਹੈ। ਇਹ ਬਹੁਤ ਵੱਡੀ ਗੱਲ ਹੈ। ਯਾਦ ਰੱਖਿਓ ਜੇ ਇਦਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਲੀਡਰ ਜਿਹੜੇ ਹੰਕਾਰ ਨਾਲ ਭਰੇ ਹੋਏ ਨੇ, ਉਹਨਾਂ ਦਾ ਨਾਸ਼ ਹੋਵੇਗਾ, ਇਦਾਂ ਹੀ ਭਜਾਏ ਜਾਣਗੇ।
ਜੇ ਆਪਾਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਬਿਆਨਾਂ ਨੂੰ ਦੇਖਦੇ ਹਾਂ ਤਾਂ ਕੁਝ ਦਿਨ ਪਹਿਲਾਂ ਮੀਡੀਆ ਦੇ ਵਿੱਚ ਆ ਕੇ ਖੁੱਲ੍ਹੇਆਮ ਤਰੀਕੇ ਦੇ ਨਾਲ ਲਾਲਜੀਤ ਭੁੱਲਰ ਦਾਅਵਾ ਕਰਦੇ ਨੇ ਕਿ 50,000 ਵੋਟ ਕੇਵਲ ਅੰਮ੍ਰਿਤਪਾਲ ਨੂੰ ਪਵੇਗੀ। ਕੀ ਲੱਗਦਾ ਕਿ ਉਹ ਜਿਹੜੇ ਦਾਅਵੇ ਸੀ, ਕੁਝ ਲੋਕਾਂ ਦੇ ਮੁਤਾਬਕ ਇਹ ਵੀ ਮੰਨਿਆ ਜਾ ਰਿਹਾ ਸੀ, ਜਿਹੜੇ ਸਾਡੇ ਵਰਗੇ ਜਰਨਲਿਸਟ ਨੇ ਉਹ ਵੀ ਮੰਨਦੇ ਨੇ ਕਿ ਜਦੋਂ ਵੀ ਕੋਈ ਚੁਣਿਆ ਹੋਇਆ ਨੁਮਾਇੰਦਾ ਇਸ ਤਰੀਕੇ ਦਾ ਦਾਅਵਾ ਕਰਦਾ ਹੈ ਤਾਂ ਉਹਦੇ ਕੋਲੇ ਬਹੁਤ ਸਾਰੇ ਸੋਰਸ ਹੁੰਦੇ ਨੇ, ਉਹਦੇ ਮੁਤਾਬਕ ਦਾਅਵਾ ਕੀਤਾ ਜਾ ਸਕਦਾ ਹੈ। ਕਿ ਉਹ ਜਿਹੜੇ ਦਾਅਵੇ ਲਾਲਜੀਤ ਭੁੱਲਰ ਕੈਬਨਿਟ ਮੰਤਰੀ ਦੇ ਵੱਲੋਂ ਕੀਤੇ ਜਾ ਰਹੇ ਸੀ, ਉਹ ਦਾਅਵਿਆਂ ਨੂੰ ਫੋਕਾ ਮੰਨਿਆ ਜਾਵੇ ਜਾਂ ਫਿਰ ਸੱਚਮੁੱਚ ਕਿਤੇ ਨਾ ਕਿਤੇ ਗਲਤ ਜਾਣਕਾਰੀ ਗਈ ਉਹਨਾਂ ਕੋਲੇ?
ਵੇਖੋ ਜੀ, ਉਹ ਦਾਅਵੇ ਫੋਕੇ ਸਨ। ਪੰਜਾਬ ਦੇ ਵਿੱਚ ਮੌਜੂਦਾ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਲਗਭਗ ਫੇਲ ਨਜ਼ਰ ਆ ਰਹੀ ਹੈ। ਫੇਲ ਨਜ਼ਰ ਨਹੀਂ ਆ ਰਹੀ, ਅੱਜ ਫੇਲ ਹੋ ਚੁੱਕੀ ਹੈ। 13 ਦੇ ਵਿੱਚੋਂ ਸਿਰਫ 2-3 ਸੀਟਾਂ ਲੈ ਕੇ ਜਾਣਾ, ਇਹ ਮੌਜੂਦਾ ਸਰਕਾਰ ਦੀ ਸਭ ਤੋਂ ਵੱਡੀ ਨਾਕਾਮੀਅਤ ਹੋਇਆ ਕਰਦੀ ਹੈ ਕਿ ਲੋਕਾਂ ਨੂੰ ਉਹਨਾਂ ਦੇ ਕੰਮ ਸਿਰਫ ਪਸੰਦ ਨਹੀਂ, ਆਪਾਂ ਗੱਲ ਨਹੀਂ ਕਹਿ ਸਕਦੇ ਕਿ ਪਸੰਦ ਨਹੀਂ ਆਏ।
Punjab Nagara Media.
ਲੋਕ ਕਦੇ ਵੀ ਸਿਰਫ ਚੁਟਕਲੇ ਸੁਣ ਕੇ ਖੁਸ਼ ਨਹੀਂ ਹੁੰਦੇ ਸਿੰਘ ਸਾਹਿਬ, ਲੋਕ ਕੰਮ ਤੋਂ ਖੁਸ਼ ਹੋਇਆ ਕਰਦੇ ਨੇ। ਇਹ ਸਰਕਾਰ ਕੰਮ ਤਾਂ ਕੁਝ ਕਰ ਨਹੀਂ ਸਕੀ, ਸਿਰਫ ਚੁਟਕਲੇ ਸੁਣਾਉਂਦੀ ਰਹੀ, ਸਿਰਫ ਦਾਅਵੇ ਕਰਦੀ ਰਹੀ, ਦਾਅਵੇ ਸਾਰੇ ਹੀ ਫੋਕੇ ਨਿਕਲੇ।
ਕੀ ਇਸ ਤੋਂ ਬਾਅਦ ਲੱਗਦਾ ਹੈ ਜੀ, ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਜਦੋਂ ਕੋਈ ਚੁਣਿਆ ਹੋਇਆ ਨੁਮਾਇੰਦਾ ਨਹੀਂ ਸੀ ਨਸ਼ੇ ਦੇ ਮਸਲੇ ਦੇ ਉੱਪਰ, ਜਾਂ ਜਿਹੜਾ ਪੰਜਾਬ ਦੇ ਨੌਜਵਾਨ ਕਿਤੇ ਨਾ ਕਿਤੇ ਪੰਜਾਬ ਦੀ ਧਰਤੀ ਨੂੰ ਛੱਡ ਕੇ ਜਾ ਰਹੇ ਨੇ, ਉਹਨਾਂ ਨੂੰ ਮੋੜਨ ਦੇ ਵਿੱਚ ਕਿਤੇ ਨਾ ਕਿਤੇ ਸਫਲ ਵੀ ਸਾਬਤ ਹੁੰਦਾ ਮੰਨਿਆ ਜਾ ਰਿਹਾ ਸੀ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੇ ਨਸ਼ੇ ਦੇ ਮਸਲੇ ਦੇ ਉੱਪਰ ਜਾਂ ਜਿਹੜੀਆਂ ਹੋਰ ਚੁਣੌਤੀਆਂ ਪੰਜਾਬ ਦੇ ਦਰਪੇਸ਼ ਨਜ਼ਰ ਆਉਂਦੀਆਂ ਨੇ, ਉਹਨਾਂ ਦੇ ਉੱਪਰ ਵੀ ਕੋਈ ਇਸ ਤਰੀਕੇ ਦਾ ਲਾਮਬੰਦੀ ਕਰ ਸਕਦੇ ਆ?
ਜੀ ਬਿਲਕੁਲ ਰਹੇਗਾ ਸਿੰਘ ਸਾਹਿਬ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
Punjab Nagara Media ਦੇ ਨਾਲ ਜੁੜੇ ਮੈਂ ਰਜਿੰਦਰ।
ਯਾਦ ਰੱਖਿਓ ਜੀ, ਜਿਹੜੀਆਂ ਸਰਕਾਰਾਂ ਜਿਹੜੇ ਅੱਜ ਤੱਕ ਲੀਡਰਸ਼ਿਪ ਚੱਲਦੀ ਰਹੀ, ਉਹਨਾਂ ਦਾ ਪਤਨ ਹੋਣਾ ਸ਼ੁਰੂ ਹੋ ਗਿਆ।
ਅੰਮ੍ਰਿਤਪਾਲ ਸਿੰਘ ਵੱਡੀ ਜਿੱਤ ਹਾਸਲ ਕਰਦੇ ਨਜ਼ਰ ਆਏ ਨੇ। ਜਿਹੜੀਆਂ ਉਮੀਦਾਂ ਪੰਜਾਬ ਦੇ ਲੋਕਾਂ ਨੂੰ ਸੀ, ਖਾਸ ਕਰ ਫਰੀਦਕੋਟ ਤੇ ਖਡੂਰ
ਅੱਜ ਦੋ ਪੰਥਕ ਲੀਡਰ ਉੱਭਰ ਕੇ ਸਾਹਮਣੇ ਆਏ ਨੇ, ਸਿੱਖਾਂ ਨੇ ਅੱਗੇ ਲੈ ਕੇ ਆਏ ਨੇ, ਸਿੱਖ ਸਾਰੇ ਸਿੱਖਾਂ ਦਾ ਸਹਿਯੋਗ ਰਿਹਾ ਇਸ ਦੇ ਵਿੱਚ। ਆਉਣ ਵਾਲੇ ਸਮੇਂ ਦੇ ਵਿੱਚ ਜਿਤਨੇ ਵੀ ਪੰਥਕ ਲੀਡਰ ਨੇ, ਸੱਚ ਜਾਣਿਓ ਹੁਣ ਸਮਾਂ ਪੰਥ ਦਾ ਆ ਰਿਹਾ, ਗੱਲ ਖਾਲਸੇ ਦੀ ਹੋਵੇਗੀ, ਗੱਲ ਸੱਚ ਦੀ ਹੋਵੇਗੀ, ਗੱਲ ਨਿਆਂ ਦੀ ਹੋਵੇਗੀ।
ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ ਜਿੱਤ ਤਰ੍ਹਾਂ ਦੀਆਂ ਨਿਗਾਹਾਂ ਤੇ ਉਸੇ ਤਰ੍ਹਾਂ ਦੀਆਂ ਉਮੀਦਾਂ ਪੰਜਾਬ ਦੇ ਜਿਹੜੇ ਦੇ ਨਾਲ ਸੰਬੰਧਿਤ ਲੋਕ ਨੇ, ਚਾਹੇ ਉਹ ਦੇਸ਼ ਵਿਦੇਸ਼ ਦੇ ਵਿੱਚ ਹੋਣ, ਚਾਹੇ ਉਹ
ਪੰਜਾਬ ਦੇ ਵਿੱਚੋਂ ਨਸ਼ਾ ਵੀ ਖਤਮ ਕੀਤਾ ਜਾਵੇਗਾ, ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ ਵੀ ਖਤਮ ਕੀਤੀ ਜਾਵੇਗੀ। ਆਉਣ ਵਾਲੇ ਦਿਨਾਂ ਦੇ ਵਿੱਚੋਂ ਜਿੰਨੇ ਵੀ ਲੀਡਰ ਸਿਰਫ ਇੱਕ ਲਾਰੇ ਤੇ ਟੌਫੀਆਂ ਦੇ ਕੇ ਰਾਜ ਕਰਦੇ ਰਹੇ, ਉਹਨਾਂ ਸਾਰਿਆਂ ਦਾ ਪਤਨ ਹੋਣ ਜਾ ਰਿਹਾ, ਨੀਂਹ ਰੱਖ ਦਿੱਤੀ ਗਈ ਹੈ।
ਗੱਲਬਾਤ ਕਰਾਂਗੇ ਕਿਸ ਤਰੀਕੇ ਦੇ ਨਾਲ ਜਿਹੜੇ ਹਾਲਾਤ ਬਦਲਦੇ ਨਜ਼ਰ ਆਏ ਨੇ ਤੇ ਜਿਹੜਾ ਵਿਦੇਸ਼ੀਆਈ ਭਾਈਚਾਰਾ ਜਿਨ੍ਹਾਂ ਦੇ ਵੱਲੋਂ ਚੋਣਾਂ ਦੇ ਮੱਦੇਨਜ਼ਰ ਭਾਈ ਸਰਬਜੀਤ ਸਿੰਘ
ਜੇ ਮੰਨਿਆ ਜਾਵੇ 19 ਦੇ ਵਿੱਚ ਮਾਝੇ ਵਾਲਿਆਂ ਨੇ ਬਹੁਤ ਵੱਡੀ ਗਲਤੀ ਤੇ ਭੁੱਲ ਕੀਤੀ ਸੀ ਬੀਬੀ ਖਾਲੜਾ ਨੂੰ ਹਰਾ ਕੇ, ਕੀ ਲੱਗਦਾ
ਜੀ
ਤੇ
ਕਿ ਉਹ ਜਿਹੜੀ
ਬਿਲਕੁਲ
ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਆਪਣੇ ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ
ਗਲਤੀ ਤੇ ਭੁੱਲ ਹੈ ਉਹ ਮਾਝੇ ਵਾਲਿਆਂ ਨੇ ਬਖਸ਼ਾ ਲਈ ਹੈ ਜੀ ਇਸ ਵਾਰ?
ਬਿਲਕੁਲ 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 ਜੀ। ਵੇਖੋ, ਜੋ ਮਾਝੇ ਦੇ ਉੱਤੇ ਲੱਗਾ ਹੋਇਆ ਦਾਗ ਸੀ ਅੱਜ ਧੁੱਪ ਗਿਆ ਹੈ।
ਨੂੰ ਫੋਨ ਕਾਲ
ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਈ ਹੈ ਕਿ ਜਿੰਨੀ ਵੀ ਯੂਥ ਦੀ ਆਪਾਂ ਗੱਲ ਕਰਦੇ ਹਾਂ, ਨੌਜਵਾਨੀ ਦੀ, ਸਾਰੀ ਨੌਜਵਾਨੀ ਨੂੰ ਇਹ ਗੱਲ ਸਮਝ ਆ ਚੁੱਕੀ ਹੈ ਕਿ ਸਾਡਾ ਆਉਣ ਵਾਲਾ ਸਮਾਂ ਜਿਹੜਾ ਉਹ ਪੰਥ ਦਾ ਹੋਵੇਗਾ। ਆਉਣ ਵਾਲਾ ਸਮਾਂ ਸਾਡੇ ਆਪਣੇ ਸੂਝਵਾਨ ਲੀਡਰ ਜਿਹੜੇ ਸਾਡੇ ਪੰਜਾਬ ਨੂੰ ਬਚਾ ਸਕਣ। ਅੱਜ ਤੱਕ ਲੁੱਟਣ ਵਾਲੇ ਹੀ ਆਏ ਸਨ, ਹੁਣ ਬਚਾਉਣ ਵਾਲਿਆਂ ਦਾ ਸਮਾਂ ਹੈ।
ਕਰਕੇ ਕੀਤੀ ਜਾ ਰਹੀ ਸੀ ਤੇ ਇਸੇ ਦੇ ਤਹਿਤ ਗੱਲਬਾਤ ਕਰਾਂਗੇ।
ਭਾਈ ਸਰਬਜੀਤ ਸਿੰਘ ਖਾਲਸਾ ਦੀ ਜੇ ਗੱਲ ਕੀਤੀ ਜਾਵੇ ਤਾਂ ਬਹੁਤ ਇੱਕ ਸਧਾਰਨ ਉਹਨਾਂ ਦਾ ਜੀਵਨ ਹੈ, ਪਰ ਉਹਨਾਂ ਦਾ ਪਿਛੋਕੜ ਬਹੁਤ ਮਹਾਨ ਹੈ।
ਗੱਲਬਾਤ ਕਰਨ ਵਾਸਤੇ ਸਾਡੇ ਨਾਲ ਜਿਹੜੀਆਂ ਕਹਿ ਸਕਦੇ ਹਾਂ ਕਿ ਰਾਜਨੀਤਿਕ ਜਾਂ ਪੰਥਕ
ਜੀ
ਸ਼ਹੀਦ ਭਾਈ ਬੇਅੰਤ ਸਿੰਘ ਦੇ ਨਾਲ ਜੁੜਿਆ ਹੋਇਆ ਉਹਨਾਂ ਦੇ
ਸ਼ਖਸੀਅਤਾਂ ਜੁੜੀਆਂ ਨਜ਼ਰ ਆਉਂਦੀਆਂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਕੋਲੋਂ ਤਮਾਮ ਸਾਰੀ ਜਾਣਕਾਰੀ ਲੈਣ ਦਾ।
ਜੀ।
ਦੇ ਲੋਕਾਂ ਨੂੰ ਸੀ ਤੇ ਬਿਲਕੁਲ ਉਹਨਾਂ ਉਮੀਦਾਂ ਤੋਂ ਵੱਧ ਕੇ ਕਿਤੇ ਨਾ ਕਿਤੇ ਨਤੀਜਿਆਂ ਨੂੰ ਦੇਖਿਆ ਜਾ ਸਕਦਾ ਹੈ ਜੀ।
ਬਰਖੁਰਦਾਰ ਨੇ, ਤਾਂ ਇਸੇ ਦੇ ਤਹਿਤ ਜਿਹੜੀ ਲਹਿਰ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਬਣਦੀ ਹੈ,
ਕਿ ਉਹ ਅੰਮ੍ਰਿਤਪਾਲ ਸਿੰਘ ਤੋਂ ਪ੍ਰਭਾਵਿਤ ਹੋ ਕੇ ਬਣਦੀ ਹੈ ਜੀ?
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਨੂੰ, ਪੂਰੀ ਸਿੱਖ ਕੌਮ ਨੂੰ ਮੈਂ ਵਧਾਈ ਦਾ ਮਤਲਬ ਦੇਣਾ ਹਾਂ।
ਵੱਡਾ ਕਾਰਨ ਕੀ ਹੈ ਉਹਦਾ?
ਹਾਂ, ਵੇਖੋ ਸਿੰਘ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਤੋਂ ਪ੍ਰਭਾਵਿਤ ਤਾਂ ਬਿਲਕੁਲ ਪੂਰੇ ਪੰਜਾਬ ਦੇ ਵਿੱਚ ਨੌਜਵਾਨੀ ਹੋਈ ਹੈ।
ਬੜੀ ਕਿਰਪਾ ਹੋਈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ, ਜੋ ਅੱਜ ਝੂਠ ਦਾ ਨਾਸ਼ ਹੋਇਆ ਹੈ ਤੇ ਸਾਡੇ ਦੋ ਯੋਧੇ,
ਪੰਜਾਬ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਇੱਕ ਨਾਮ
ਹੂੰ
ਸਿੱਖ ਕੌਮ ਦੇ ਦੋ ਹੀਰੇ ਜੋ ਸਾਹਮਣੇ ਆਏ ਨੇ, ਜਿਹਦੇ ਵਿੱਚ ਵੋਟਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ, ਸਿੱਖਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ।
ਥੋੜੇ ਸਮੇਂ ਦੇ ਵਿੱਚ ਉੱਭਰ ਕੇ ਸਾਹਮਣੇ ਆਇਆ, ਜਿਨੇ ਗੁਲਾਮੀ ਵਿੱਚ ਜਕੜੀ ਹੋਈ ਕੌਮ ਦੀ ਗੱਲ ਕੀਤੀ, ਜਿਨੇ ਸਾਡੇ ਅਧਿਕਾਰਾਂ ਦੀ
ਹੂੰ
ਬੜੀ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋਈ ਹੈ, ਸਮੁੱਚੀ ਸਿੱਖ ਕੌਮ ਵਧਾਈ ਦੀ ਪਾਤਰ।
ਗੱਲ ਕੀਤੀ, ਭਾਈ ਸਰਬਜੀਤ ਸਿੰਘ ਦੇ ਆਪਾਂ ਪਰਿਵਾਰ ਦੀ ਆਪਾਂ ਜਦੋਂ ਕੁਰਬਾਨੀ ਵੱਲ ਵੇਖਦੇ ਹਾਂ ਨਾ, ਉਸ ਕੁਰਬਾਨੀ ਨੂੰ ਵੇਖਦੇ ਹੋਏ ਹੁਣ ਸਾਨੂੰ ਇੰਨੀ ਗੱਲ ਸਮਝ ਆ ਚੁੱਕੀ ਹੈ ਕਿ ਅਸੀਂ ਉਹਨਾਂ ਦੇ ਹੋਣਾ ਹੈ, ਅਸੀਂ ਉਹਨਾਂ ਨੂੰ ਅੱਗੇ ਲੈ ਕੇ ਆਉਣਾ ਹੈ ਜਿਨ੍ਹਾਂ ਨੇ ਪੰਥ ਦੇ ਲਈ ਸਭ ਕੁਝ ਕੁਰਬਾਨ, ਉਹਨਾਂ ਨੂੰ ਪਿੱਛੇ ਰੱਖ ਨਹੀਂ ਸਕਦੇ।
ਸਰਵ ਪ੍ਰਥਮ। ਦੂਸਰਾ, ਜਦੋਂ ਕਿਸੇ ਦੇ ਸਿਰ ਤੇ ਹੰਕਾਰ ਚੜ੍ਹ ਜਾਵੇ, ਜਦੋਂ ਕਿਸੇ ਦੇ ਸਿਰ ਤੇ ਹੰਕਾਰ ਚੜ੍ਹ ਜਾਵੇ,
ਅੱਜ ਆਪਾਂ ਗੱਲ ਕਰਦੇ ਫਰੀਦਕੋਟ ਦੀ, ਫਰੀਦਕੋਟੀਆਂ ਦਾ ਧੰਨਵਾਦ ਜਿੰਨਾ ਵੀ ਕੀਤਾ ਜਾਵੇ ਓਨਾ ਥੋੜ੍ਹਾ ਹੈ ਕਿ ਉਹਨਾਂ ਨੇ ਉਸ ਕੁਰਬਾਨੀ ਦਾ ਅੱਜ ਇੱਕ ਛੋਟਾ ਜਿਹਾ ਮੁੱਲ ਤਾਂ ਨਹੀਂ ਪੈ ਸਕਦਾ, ਸਾਰੀ ਦੁਨੀਆ ਨੂੰ ਦੇ ਕੇ ਵੀ ਕੋਈ ਮੁੱਲ ਨਹੀਂ ਪਾ ਸਕਦਾ।
ਹੂੰ
ਜੇ ਕੋਈ ਗੱਲ ਕਹੇ ਕਿ ਅਸੀਂ ਐਮਪੀ ਬਣਾ ਦਿੱਤਾ, ਮੁੱਲ ਪਾ ਦਿੱਤਾ ਹੈ, ਕਦੇ ਵੀ ਨਹੀਂ। ਜਿਹੜੀ ਕੁਰਬਾਨੀ ਹੋਵੇ, ਜਿਹੜੀ ਏਡੀ ਵੱਡੀ ਕੁਰਬਾਨੀ, ਉਸ ਦਾ ਮੁੱਲ ਤਾਂ ਨਹੀਂ ਪਾਇਆ ਜਾ ਸਕਦਾ, ਪਰ ਛੋਟਾ ਜਿਹਾ ਅੱਜ ਮੈਂ ਕਹਿੰਦਾ ਫਰੀਦਕੋਟ ਵਾਸੀਆਂ ਨੇ ਇੱਕ ਸ਼ੁਕਰਾਨਾ ਜ਼ਰੂਰ ਕੀਤਾ ਹੋਵੇਗਾ ਪ੍ਰਮਾਤਮਾ ਅੱਗੇ ਕਿ ਪ੍ਰਮਾਤਮਾ ਜਿਹੜੇ ਤੇਰੇ ਨੇ ਅਸੀਂ ਉਹਨਾਂ ਦੇ।
ਹੂੰ ਕੀ ਲੱਗਦਾ ਕਿ ਜਦੋਂ ਭਾਈ ਸਰਬਜੀਤ ਸਿੰਘ ਖਾਲਸਾ, ਕਿਉਂਕਿ ਮੀਡੀਆ ਦੇ ਮੁਖਾਤਬ ਹੁੰਦੇ ਵੀ ਉਹ ਕਹਿ ਰਹੇ ਸੀ ਕਿ ਜਿਸ ਦਿਨ ਮੈਂ ਫਰੀਦਕੋਟ ਹਲਕੇ ਦੇ ਵਿੱਚ ਤਕਰੀਬਨ ਕੁਝ ਕੁ ਦਿਨ ਪਹਿਲਾਂ ਇਲੈਕਸ਼ਨ ਦੀ ਮਨਸ਼ਾ ਦੇ ਨਾਲ ਜਾਣਾ ਤਾਂ ਮੇਰੇ ਕੋਲੇ ਕੇਵਲ ਗੱਡੀ ਦੇ ਵਿੱਚ ਤੇਲ ਪਵਾਉਣ ਜੋਗੇ ਵੀ ਪੈਸੇ ਨਹੀਂ ਸੀ ਤੇ ਫਰੀਦਕੋਟ ਵਾਲਿਆਂ ਨੇ ਮੈਨੂੰ ਬਹੁਤ ਵੱਡਾ ਮਾਣ ਬਖਸ਼ਿਆ ਹੈ।
ਚਾਹੇ ਉਹ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਹੋਵੇ, ਚਾਹੇ ਕੇਂਦਰ ਸਰਕਾਰ ਹੋਵੇ, ਦੇ ਸਿਰ ਤੇ ਹੰਕਾਰ ਚੜ੍ਹ ਜਾਵੇ, ਚਾਹੇ ਉਹ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਹੋਵੇ, ਚਾਹੇ ਕੇਂਦਰ ਸਰਕਾਰ ਹੋਵੇ, ਚਾਹੇ ਇੱਥੋਂ ਦੇ ਮੌਜੂਦਾ ਜਿਹੜੀ ਲੀਡਰਸ਼ਿਪ ਰਹੀ ਹੈ, ਇਹਨਾਂ ਦਾ ਜਿੱਤਣਾ ਉਹਨਾਂ ਦੀ ਇੱਕ ਬਹੁਤ ਵੱਡੀ ਨਾਕਾਮੀਅਤ ਸਿੱਧ ਕਰਦੀ ਹੈ, ਜਿਹਦੇ ਵਿੱਚ ਵਿਰਸਾ ਸਿੰਘ ਵਲਟੋਹਾ ਜੋ 4 ਜੂਨ 1984 ਨੂੰ ਲਗਭਗ ਬਾਹਾਂ ਖੜਾ ਕਰਕੇ
ਕੀ ਲੱਗਦਾ ਕਿ ਜਿਹੜੀ ਮੌਜੂਦਾ ਸਮੇਂ ਦੇ ਵਿੱਚ ਰਾਜਨੀਤਿਕ ਸਥਿਤੀ ਬਦਲਦੀ ਨਜ਼ਰ ਆ ਰਹੀ ਹੈ, ਫਿਰ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਨੂੰ ਕਿਵੇਂ ਦੇਖਿਆ ਜਾਵੇ? ਭਾਈ ਸਰਬਜੀਤ ਸਿੰਘ ਦੇ ਵੱਲੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਲੋਕਾਂ ਦੇ ਸਾਹਮਣੇ ਕਹਿਣੀਆਂ ਜਾਂ ਜਿਹੜੇ ਤਮਾਮ ਸਾਰੇ ਹਾਲਾਤ ਨੇ, ਕਿਵੇਂ ਦੇਖਿਆ ਜਾਵੇ ਇਹਨਾਂ ਨੂੰ?
ਇਹਨਾਂ ਦਾ ਜਿੱਤਣਾ ਉਹਨਾਂ ਦੀ ਇੱਕ ਬਹੁਤ ਵੱਡੀ ਨਾਕਾਮੀਅਤ ਸਿੱਧ ਕਰਦੀ ਹੈ, ਜਿਹਦੇ ਵਿੱਚ ਵਿਰਸਾ ਸਿੰਘ ਵਲਟੋਹਾ ਜੋ 4 ਜੂਨ 1900
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਵੇਖਿਆ ਜਾਵੇ ਤਾਂ ਜੋ ਉਹ ਗੱਲਾਂ ਕਹਿ ਰਹੇ ਸਨ, ਜੋ ਹਾਲਾਤ, ਇੱਕ ਹਾਲਾਤ ਸਿਰਫ ਸਰਬਜੀਤ ਸਿੰਘ ਵਲਟੋਹਾ ਆਪਾਂ ਗੱਲ ਕਰਦੇ ਉਹਨਾਂ ਦੇ ਨਹੀਂ, ਪੰਜਾਬ ਦੇ ਵਿੱਚ ਅਨੇਕ ਐਸੀਆਂ
ਹੂੰ
ਜੋ
ਹਸਤੀਆਂ ਨੇ ਜਿਨ੍ਹਾਂ ਨੇ ਬੜੀ ਵੱਡੀ ਵੱਡੀ ਕੁਰਬਾਨੀ ਜਿਨ੍ਹਾਂ ਦੇ ਪਰਿਵਾਰ ਨੇ ਦਿੱਤੀ ਹੈ, ਜਿਨ੍ਹਾਂ ਨੇ ਆਪ ਦਿੱਤੀ ਹੈ, ਪਰ ਸਾਡੇ ਥੋੜਾ ਸਮਾਂ ਪਾਉਣ ਤੋਂ ਬਾਅਦ ਸਾਡੇ ਦਿਲੋਂ ਦਿਮਾਗ ਦੇ ਵਿੱਚੋਂ ਉਹ ਨਿਕਲ ਜਾਇਆ ਕਰਦੇ ਨੇ,
4 ਜੂਨ 1984 ਨੂੰ ਲਗਭਗ ਬਾਹਾਂ ਖੜਾ ਕਰਕੇ ਦੌੜਿਆ ਸੀ।
ਹੂੰ
ਅਸੀਂ ਉਹਨਾਂ ਦੀ ਸਾਰ ਲੈਣਾ ਭੁੱਲ ਜਾਂਦੇ ਹਾਂ। ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਚਾਹੇ ਸਰਦਾਰ ਹਰਚੰਦ ਸਿੰਘ ਖਾਲਸਾ ਦੀ ਗੱਲ ਹੋਵੇ ਜਾਂ ਹੋਰ ਵੀ ਅਨੇਕਾਂ ਕੁਰਬਾਨੀ ਵਾਲੇ ਸਿੰਘ ਹੋਣਗੇ,
4 ਜੂਨ
ਹੂੰ
ਪਰ ਸੱਚ ਜਾਣਿਓ ਜੇ ਅੱਜ ਉਹ ਸਮਾਂ ਜਿੱਦਾਂ ਇੱਕ ਸਮਾਂ ਹੁੰਦਾ ਨਾ, ਇੱਕ ਜੰਗ
1984 ਨੂੰ ਲਗਭਗ ਬਾਹਾਂ ਖੜਾ ਕਰਕੇ ਦੌੜਿਆ ਸੀ ਤੇ
ਹੂੰ
ਜਿੱਤ ਕੇ ਬੜੀ ਖੁਸ਼ੀ, ਇੱਕ ਮਾਣ ਮਹਿਸੂਸ ਹੁੰਦਾ ਹੈ।
ਅੱਜ
ਅੱਜ ਇੱਕ ਫੇਲੀਅਰ ਸਿਸਟਮ ਅਸੀਂ ਕਹਿ ਸਕਦੇ ਹਾਂ, ਫੇਲੀਅਰ ਕਹਾਂਗੇ ਕਿਉਂਕਿ ਸਾਨੂੰ ਵਾਰ-ਵਾਰ ਇਨਸਾਫ ਨਹੀਂ ਮਿਲਦਾ, ਸਾਨੂੰ ਵਾਰ-ਵਾਰ ਨੱਪਿਆ ਜਾਂਦਾ, ਸਾਨੂੰ ਵਾਰ-ਵਾਰ ਕੁੱਟਿਆ ਜਾਂਦਾ ਹੈ।
ਦੁਬਾਰਾ 4 ਜੂਨ 40 ਸਾਲ ਬਾਅਦ ਦੁਬਾਰਾ ਉਹਦੀਆਂ ਬਾਹਾਂ ਖੜੀਆਂ ਕਰਕੇ ਸਿੱਖਾਂ ਨੇ ਭਜਾ ਦਿੱਤਾ। 4 ਜੂਨ 40 ਸਾਲ ਬਾਅਦ,
ਰਣਜੀਤ ਸਿੰਘ ਜੀ, ਅੰਤ ਦੇ ਵਿੱਚ
ਅੱਜ ਉਹਦੇ ਤੇ
40 ਸਾਲ ਬਾਅਦ,
ਸਵਾਲ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਰਿਐਕਟ ਦੇ ਨਾਲ ਜਾਂ ਜਿਸ ਤਰੀਕੇ ਦਾ ਲੋਕਾਂ ਦਾ ਸਪੋਰਟ ਐਂਡ ਸਮਰਥਨ ਮਿਲਿਆ, ਇਹ ਤੋਂ ਬਾਅਦ ਪੰਥਕ ਲੀਡਰਸ਼ਿਪ ਜਾਂ ਜਿਹੜੇ ਪੰਥਕ ਚਿਹਰੇ ਨੇ ਉੱਭਰ ਸਕਦੇ ਆ ਪੰਜਾਬੀ ਰਾਜਨੀਤੀ ਦੇ ਵਿੱਚ?
40 ਸਾਲ ਬਾਅਦ ਦੁਬਾਰਾ ਉਹਦੀਆਂ ਬਾਹਾਂ ਖੜੀਆਂ ਕਰਕੇ ਸਿੱਖਾਂ ਨੇ ਭਜਾ ਦਿੱਤਾ। ਇਹ ਬਹੁਤ ਵੱਡੀ ਗੱਲ ਹੈ, ਯਾਦ ਰੱਖਿਓ ਜੇ ਇਦਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਲੀਡਰ ਜਿਹੜੇ ਹੰਕਾਰ ਨਾਲ ਭਰੇ ਹੋਏ ਨੇ, ਉਹਨਾਂ ਦਾ ਨਾਸ਼ ਹੋਵੇਗਾ, ਇਦਾਂ ਹੀ ਭਜਾਏ ਜਾਣਗੇ।
ਜੀ ਬਿਲਕੁਲ ਉੱਭਰ ਰਹੇ ਨੇ, ਅੱਜ ਨੀਂਹ ਰੱਖੀ ਗਈ ਹੈ, ਅੱਜ ਉਸ ਘਰ ਦੀ ਨੀਂਹ ਰੱਖ ਦਿੱਤੀ ਗਈ ਹੈ, ਸੱਚ ਜਾਣਿਓ ਉਹ ਬਹੁਤ ਜਲਦੀ ਮਹਿਲ ਵੀ ਉਸਾਰਿਆ ਜਾਵੇਗਾ।
ਜੇ ਆਪਾਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਬਿਆਨਾਂ ਨੂੰ ਦੇਖਦੇ ਹਾਂ ਤਾਂ ਕੁਝ ਦਿਨ ਪਹਿਲਾਂ ਮੀਡੀਆ ਦੇ ਵਿੱਚ ਆ ਕੇ ਖੁੱਲ੍ਹੇਆਮ ਤਰੀਕੇ ਦੇ ਨਾਲ ਲਾਲਜੀਤ
ਆਉਣ ਵਾਲੇ ਸਮੇਂ ਦੇ ਵਿੱਚ ਪੰਥਕ ਲੀਡਰ ਹੀ ਰਾਜਨੀਤੀ ਦੇ ਵਿੱਚ ਆਉਣਗੇ ਪੰਜਾਬ ਦੀ ਖਾਸ ਕਰਕੇ।
ਬਿਲਕੁਲ, ਰਣਜੀਤ ਸਿੰਘ ਲੋਕਾਂ ਦੇ ਨਾਲ ਗੱਲਬਾਤ ਕੀਤੀ ਆ ਤਾਂ ਪੰਥਕ ਲੀਡਰ ਵੀ ਨੇ, ਰਾਜਸੀ ਖਿਆਲਾਤ ਵੀ ਰੱਖਦੇ ਨੇ ਤੇ ਇਸੇ ਦੇ ਮੱਦੇਨਜ਼ਰ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਦਾ ਵੱਡਾ ਕਾਰਨ
ਸਿੰਘ ਭੁੱਲਰ ਦਾਅਵਾ ਕਰਦੇ ਨੇ ਕਿ 50,000 ਵੋਟ ਕੇਵਲ ਅੰਮ੍ਰਿਤਪਾਲ ਨੂੰ ਪਵੇਗੀ। ਕੀ ਲੱਗਦਾ ਕਿ ਉਹ ਜਿਹੜੇ ਦਾਅਵੇ ਸੀ ਕੁਝ ਲੋਕਾਂ ਦੇ ਮੁਤਾਬਕ ਇਹ ਵੀ ਮੰਨਿਆ ਜਾ ਰਿਹਾ ਸੀ ਜਿਹੜੇ ਸਾਡੇ ਵਰਗੇ ਜਰਨਲਿਸਟ ਨੇ, ਉਹ ਵੀ ਮੰਨਦੇ ਨੇ ਕਿ ਜਦੋਂ ਵੀ ਕੋਈ ਚੁਣਿਆ ਹੋਇਆ ਨੁਮਾਇੰਦਾ ਇਸ ਤਰੀਕੇ ਦਾ ਦਾਅਵਾ ਕਰਦਾ ਹੈ ਤਾਂ ਉਹਦੇ ਕੋਲੇ ਬਹੁਤ ਸਾਰੇ ਸੋਰਸ ਹੁੰਦੇ ਨੇ, ਉਹਦੇ ਮੁਤਾਬਕ ਦਾਅਵਾ ਕੀਤਾ ਜਾ ਸਕਦਾ ਹੈ ਕਿ ਉਹ ਜਿਹੜੇ ਦਾਅਵੇ ਲਾਲਜੀਤ ਭੁੱਲਰ ਕੈਬਨਿਟ ਮੰਤਰੀ ਦੇ ਵੱਲੋਂ ਕੀਤੇ ਜਾ ਰਹੇ ਸੀ, ਉਹ ਦਾਅਵਿਆਂ ਨੂੰ ਫੋਕਾ ਮੰਨਿਆ ਜਾਵੇ ਜਾਂ ਫਿਰ ਸੱਚਮੁੱਚ ਕਿਤੇ ਨਾ ਕਿਤੇ ਗਲਤ ਜਾਣਕਾਰੀ ਗਈ ਉਹਨਾਂ ਕੋਲੇ?
ਖਾਲਸਾ ਨੂੰ ਕਿਸ ਤਰੀਕੇ ਦਾ ਲੋਕਾਂ ਦੇ ਵੱਲੋਂ ਖਾਸ ਕਰ ਸਮਰਥਨ ਮਿਲਿਆ ਏ, ਤੇ ਇਹ ਵੀ ਬਹੁਤ ਸਾਰੀਆਂ ਵਿਚਾਰਨ ਵਾਲੀਆਂ ਚੀਜ਼ਾਂ ਨੇ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਨੇ, ਹਲਕਿਆਂ ਦੇ ਲੋਕਾਂ ਨੇ, ਫਰੀਦਕੋਟ ਤੇ ਖਡੂਰ ਸਾਹਿਬ ਦੇ ਲੋਕਾਂ ਨੇ ਵੱਡਾ ਸਮਰਥਨ ਦਿੱਤਾ ਏ। ਇੱਕ ਪਾਸੇ ਉਹ ਦਿੱਗਜ ਆਗੂ, ਦਿੱਗਜ ਪਾਰਟੀਆਂ ਦੇ ਨਾਲ ਸੰਬੰਧਿਤ, ਜਿਹੜੇ ਆਪਣੇ ਆਪ ਨੂੰ ਕਿਤੇ ਨਾ ਕਿਤੇ ਬਹੁਤ ਵੱਡੇ ਕੇਡਰ ਵਾਲੇ ਜਾਣ ਕੇ ਬੈਠੇ ਹੋਏ ਸਨ, ਪਰ ਦੂਜੇ ਪਾਸੇ ਜਦੋਂ ਅਸੀਂ ਜ਼ਮੀਨੀ ਹਾਲਾਤਾਂ ਨੂੰ ਦੇਖਦੇ ਹਾਂ ਜਾਂ ਪਾਰਟੀਆਂ ਦੇ ਕੇਡਰਾਂ ਨੂੰ ਜਾਂ ਉਹਨਾਂ ਰੋਡ ਸ਼ੋਅ ਨੂੰ ਦੇਖਿਆ ਜਾਂਦਾ ਤਾਂ ਬਹੁਤ ਵੱਡਾ ਸੀ, ਪਰ ਅੰਦਰ ਖਾਤੇ ਜਿਹੜਾ ਲੋਕ ਹੈ ਉਹ ਕਿਸ ਤਰੀਕੇ ਦੇ ਨਾਲ ਖਿਆਲਾਤ ਰੱਖ ਕੇ ਉਹ ਵੀ ਲੀਡਰਾਂ ਦੇ ਵਾਂਗ ਸਿਆਣੇ ਦੇ ਨਾਲ ਜੁੜੇ।
ਵੇਖੋ ਜੀ, ਉਹ ਦਾਅਵੇ ਫੋਕੇ ਸਨ। ਪੰਜਾਬ ਦੇ ਵਿੱਚ ਮੌਜੂਦਾ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਲਗਭਗ ਫੇਲ ਨਜ਼ਰ ਆ ਰਹੀ, ਫੇਲ ਨਜ਼ਰ ਨਹੀਂ ਆ ਰਹੀ, ਅੱਜ ਫੇਲ ਹੋ ਚੁੱਕੀ ਹੈ। 13 ਦੇ ਵਿੱਚੋਂ ਸਿਰਫ 2-3 ਸੀਟਾਂ ਲੈ ਕੇ ਜਾਣਾ, ਇਹ ਮੌਜੂਦਾ ਸਰਕਾਰ ਦੀ ਸਭ ਤੋਂ ਵੱਡੀ ਨਾਕਾਮੀਅਤ ਹੋਇਆ ਕਰਦੀ ਹੈ ਕਿ ਲੋਕਾਂ ਨੂੰ ਉਹਨਾਂ ਦੇ ਕੰਮ ਸਿਰਫ ਪਸੰਦ ਨਹੀਂ, ਆਪਾਂ ਗੱਲ ਨਹੀਂ ਕਹਿ ਸਕਦੇ ਕਿ ਪਸੰਦ ਨਹੀਂ ਆਏ।
ਮੈਂ ਰਜਿੰਦਰ ਸਿੰਘ। ਗੱਲ ਕੀਤੀ ਜਾਵੇ ਤਾਂ ਵੱਡੀ ਲੀਡ ਦੇ ਨਾਲ ਭਾਈ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਹਲਕੇ ਤੋਂ ਤੇ ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਵੱਡੀ ਜਿੱਤ ਹਾਸਲ ਕਰਦੇ ਨਜ਼ਰ ਆਏ ਨੇ।
ਲੋਕ ਕਦੇ ਵੀ ਸਿਰਫ ਚੁਟਕਲੇ ਸੁਣ ਕੇ ਖੁਸ਼ ਨਹੀਂ ਹੁੰਦੇ ਸਿੰਘ ਸਾਹਿਬ, ਲੋਕ ਕੰਮ ਤੋਂ ਖੁਸ਼ ਹੋਇਆ ਕਰਦੇ ਨੇ। ਇਹ ਸਰਕਾਰ ਕੰਮ ਤਾਂ ਕੁਝ ਕਰ ਨਹੀਂ ਸਕੀ, ਸਿਰਫ ਚੁਟਕਲੇ ਸੁਣਾਉਂਦੀ ਰਹੀ, ਸਿਰਫ ਦਾਅਵੇ ਕਰਦੀ ਰਹੀ, ਦਾਅਵੇ ਸਾਰੇ ਹੀ ਫੋਕੇ ਨਿਕਲੇ।
ਜਿਹੜੀਆਂ ਉਮੀਦਾਂ ਪੰਜਾਬ ਦੇ ਲੋਕਾਂ ਨੂੰ ਸੀ, ਖਾਸ ਕਰ ਫਰੀਦਕੋਟ ਤੇ ਖਡੂਰ ਸਾਹਿਬ ਦੇ ਲੋਕਾਂ ਨੂੰ ਵੱਡੀਆਂ ਉਮੀਦਾਂ ਸੀ ਕਿ ਇੰਨੀ ਵੱਡੀ ਲੀਡ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ ਜਿੱਤਣਗੇ, ਤੇ ਬਿਲਕੁਲ ਉਸੇ ਤਰ੍ਹਾਂ ਦੀਆਂ ਨਿਗਾਹਾਂ ਤੇ ਉਸੇ ਤਰ੍ਹਾਂ ਦੀਆਂ ਉਮੀਦਾਂ ਪੰਜਾਬ ਦੇ ਜਿਹੜੇ ਕਿਰਤੀ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ ਨੇ, ਚਾਹੇ ਉਹ ਦੇਸ਼ ਵਿਦੇਸ਼ ਦੇ ਵਿੱਚ ਹੋਣ, ਚਾਹੇ ਉਹ ਪੰਜਾਬ ਦੀ ਧਰਤੀ ਦੇ ਉੱਪਰ ਬੈਠੇ ਹੋਣ, ਤੇ ਇਸੇ ਨੂੰ ਲੈ ਕੇ ਖਾਸ ਗੱਲਬਾਤ ਕਰਾਂਗੇ ਕਿਸ ਤਰੀਕੇ ਦੇ ਨਾਲ ਜਿਹੜੇ ਹਾਲਾਤ ਬਦਲਦੇ ਨਜ਼ਰ ਆਏ ਨੇ ਤੇ ਜਿਹੜਾ ਵਿਦੇਸ਼ੀ ਭਾਈਚਾਰਾ
ਕੀ ਇਸ ਤੋਂ ਬਾਅਦ ਲੱਗਦਾ ਹੈ ਜੀ, ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਜਦੋਂ ਕੋਈ ਚੁਣਿਆ ਹੋਇਆ ਨੁਮਾਇੰਦਾ ਨਹੀਂ ਸੀ, ਨਸ਼ੇ ਦੇ ਮਸਲੇ ਦੇ ਉੱਪਰ ਜਾਂ ਜਿਹੜਾ ਪੰਜਾਬ ਦੇ ਨੌਜਵਾਨ ਕਿਤੇ ਨਾ ਕਿਤੇ ਪੰਜਾਬ ਦੀ ਧਰਤੀ ਨੂੰ ਛੱਡ ਕੇ ਜਾ ਰਹੇ ਨੇ, ਉਹਨਾਂ ਨੂੰ ਮੋੜਨ ਦੇ ਵਿੱਚ ਕਿਤੇ ਨਾ ਕਿਤੇ ਸਫਲ ਵੀ ਸਾਬਤ ਹੁੰਦਾ ਮੰਨਿਆ ਜਾ ਰਿਹਾ ਸੀ। ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੇ ਨਸ਼ੇ ਦੇ ਮਸਲੇ ਦੇ ਉੱਪਰ ਜਾਂ ਜਿਹੜੀਆਂ ਹੋਰ ਚੁਣੌਤੀਆਂ ਪੰਜਾਬ ਦੇ ਦਰਪੇਸ਼ ਨਜ਼ਰ ਆਉਂਦੀਆਂ ਨੇ, ਉਹਨਾਂ ਦੇ ਉੱਪਰ ਵੀ ਕੋਈ ਇਸ ਤਰੀਕੇ ਦਾ ਲਾਮਬੰਦੀ ਕਰ ਸਕਦੇ ਆ?
ਬਿਲਕੁਲ ਰਹੇਗਾ ਸਿੰਘ ਸਾਹਿਬ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਜਿਨ੍ਹਾਂ ਦੇ ਵੱਲੋਂ ਚੋਣਾਂ ਦੇ ਮੱਦੇਨਜ਼ਰ ਭਾਈ ਸਰਬਜੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਆਪਣੇ ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ ਫੋਨ ਕਾਲ ਕਰਕੇ ਕੀਤੀ ਜਾ ਰਹੀ ਸੀ, ਤੇ ਇਸੇ ਦੇ ਤਹਿਤ ਗੱਲਬਾਤ ਕਰਾਂਗੇ।
ਯਾਦ ਰੱਖਿਓ ਜੇ ਜਿਹੜੀਆਂ ਸਰਕਾਰਾਂ ਜਿਹੜੇ ਅੱਜ ਤੱਕ ਲੀਡਰਸ਼ਿਪ ਚੱਲਦੀ ਰਹੀ, ਉਹਨਾਂ ਦਾ ਪਤਨ ਹੋਣਾ ਸ਼ੁਰੂ ਹੋ ਗਿਆ। ਅੱਜ
ਗੱਲਬਾਤ ਕਰਨ ਵਾਸਤੇ ਸਾਡੇ ਨਾਲ ਜਿਹੜੀਆਂ ਕਹਿ ਸਕਦੇ ਹਾਂ ਕਿ ਰਾਜਨੀਤਿਕ ਜਾਂ ਪੰਥਕ ਸ਼ਖਸੀਅਤਾਂ ਜੁੜਦੀਆਂ ਨਜ਼ਰ ਆਉਂਦੀਆਂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਕੋਲੋਂ ਤਮਾਮ ਸਾਰੀ ਜਾਣਕਾਰੀ ਲੈਣ ਦਾ ਯਤਨ ਵੀ ਕਰਾਂਗੇ।
ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਯਾਦ ਰੱਖਿਓ ਜੇ ਜਿਹੜੀਆਂ ਸਰਕਾਰਾਂ ਜਿਹੜੇ ਅੱਜ ਤੱਕ ਲੀਡਰਸ਼ਿਪ ਚੱਲਦੀ ਰਹੀ, ਉਹਨਾਂ ਦਾ ਪਤਨ ਹੋਣਾ ਸ਼ੁਰੂ ਹੋ ਗਿਆ।
ਤੇ ਇਸੇ ਦੇ ਤਹਿਤ ਸਾਡੇ ਨਾਲ ਰਾਜਸੀ ਮਾਹਰ ਤੇ ਧਾਰਮਿਕ ਆਗੂ ਭਾਈ ਰਣਜੀਤ ਸਿੰਘ ਲੋਕਾ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਅੱਜ ਦੋ ਪੰਥਕ ਲੀਡਰ ਉੱਭਰ ਕੇ ਸਾਹਮਣੇ ਆਏ ਨੇ, ਸਿੱਖਾਂ ਨੇ ਅੱਗੇ ਲੈ ਕੇ ਆਏ ਨੇ, ਸਿੱਖ ਸਾਰੇ ਸਿੱਖਾਂ ਦਾ ਸਹਿਯੋਗ ਰਿਹਾ ਇਸ ਦੇ ਵਿੱਚ।
ਲੋਕਾ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਜਿਤਨੇ ਵੀ ਪੰਥਕ ਲੀਡਰ ਨੇ, ਸੱਚ ਜਾਣਿਓ ਹੁਣ ਸਮਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭਰਾ ਸਾਹਿਬ।
ਲੋਕਾ ਸਾਹਿਬ, ਕਿਵੇਂ ਦੇਖਦੇ ਹੋ ਜੀ ਅੱਜ ਦੇ ਹਾਲਾਤ?
ਪੰਥ ਦਾ ਆ ਰਿਹਾ, ਗੱਲ ਖਾਲਸੇ ਦੀ ਹੋਵੇਗੀ, ਗੱਲ ਸੱਚ ਦੀ ਹੋਵੇਗੀ, ਗੱਲ ਨਿਆਂ ਦੀ ਹੋਵੇਗੀ।
ਬਿਲਕੁਲ ਬਹੁਤ ਵੱਡੀ ਤਾਦਾਦ ਦੇ ਵਿੱਚ ਤਬਦੀਲ ਹੁੰਦੇ ਨਜ਼ਰ ਆਏ ਨੇ।
ਪੰਜਾਬ ਦੇ ਵਿੱਚੋਂ ਨਸ਼ਾ ਵੀ ਖਤਮ ਕੀਤਾ ਜਾਵੇਗਾ,
ਜਿਹੜੀਆਂ ਉਮੀਦਾਂ ਪੰਜਾਬ ਦੇ ਲੋਕਾਂ ਨੂੰ ਸੀ ਤੇ ਬਿਲਕੁਲ ਉਹਨਾਂ ਉਮੀਦਾਂ ਤੋਂ ਵੱਧ ਕੇ ਕਿਤੇ ਨਾ ਕਿਤੇ ਨਤੀਜਿਆਂ ਨੂੰ ਦੇਖਿਆ ਜਾ ਸਕਦਾ ਹੈ ਜੀ।
ਪੰਜਾਬ ਦੇ ਵਿੱਚੋਂ ਨਸ਼ਾ ਵੀ ਖਤਮ ਕੀਤਾ ਜਾਵੇਗਾ, ਪੰਜਾਬ ਦੇ ਵਿੱਚੋਂ ਬੇਰੋਜ਼ਗਾਰੀ ਵੀ ਖਤਮ ਕੀਤੀ ਜਾਵੇਗੀ।
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਨੂੰ, ਪੂਰੀ ਸਿੱਖ ਕੌਮ ਨੂੰ ਮੈਂ ਵਧਾਈ ਦਾ ਮਤਲਬ ਦੇਣਾ ਹਾਂ।
ਆਉਣ ਵਾਲੇ ਦਿਨਾਂ ਦੇ ਵਿੱਚੋਂ ਜਿੰਨੇ ਵੀ ਲੀਡਰ ਸਿਰਫ ਇੱਕ ਲਾਰੇ ਤੇ ਟੌਫੀਆਂ ਦੇ ਕੇ ਰਾਜ ਕਰਦੇ ਰਹੇ, ਉਹਨਾਂ ਸਾਰਿਆਂ ਦਾ ਪਤਨ ਹੋਣ ਜਾ ਰਿਹਾ।
ਬੜੀ ਕਿਰਪਾ ਹੋਈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ, ਜੋ ਅੱਜ ਝੂਠ ਦਾ ਨਾਸ਼ ਹੋਇਆ ਹੈ ਤੇ ਸਾਡੇ
19 ਦੇ ਵਿੱਚ
ਨੀਂਹ ਰੱਖ ਦਿੱਤੀ ਗਈ ਹੈ।
ਦੋ ਯੋਧੇ, ਸਿੱਖ ਕੌਮ ਦੇ ਦੋ ਹੀਰੇ ਜੋ ਸਾਹਮਣੇ ਆਏ ਨੇ, ਜਿਹਦੇ ਵਿੱਚ ਵੋਟਰਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ, ਸਿੱਖਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ।
ਜੇ ਮੰਨਿਆ ਜਾਵੇ, 19 ਦੇ ਵਿੱਚ ਮਾਝੇ ਵਾਲਿਆਂ ਨੇ ਬਹੁਤ ਵੱਡੀ ਗਲਤੀ ਤੇ ਭੁੱਲ ਕੀਤੀ ਸੀ ਬੀਬੀ ਖਾਲੜਾ ਨੂੰ ਹਰਾ ਕੇ। ਕੀ ਲੱਗਦਾ ਕਿ ਉਹ ਜਿਹੜੀ ਗਲਤੀ ਤੇ ਭੁੱਲ ਹੈ ਉਹ
ਜੀ ਬਿਲਕੁਲ, ਬੜੀ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋਈ ਹੈ, ਸਮੁੱਚੀ ਸਿੱਖ ਕੌਮ ਵਧਾਈ ਦੀ ਪਾਤਰ ਹੈ ਸਰਵਪ੍ਰਥਮ। ਦੂਸਰਾ, ਜਦੋਂ ਕਿਸੇ ਦੇ ਸਿਰ ਤੇ ਹੰਕਾਰ ਚੜ ਜਾਵੇ, ਚਾਹੇ ਉਹ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਹੋਵੇ, ਚਾਹੇ ਕੇਂਦਰ ਸਰਕਾਰ ਹੋਵੇ, ਚਾਹੇ ਇਥੋਂ ਦੇ ਮੌਜੂਦਾ ਜਿਹੜੇ ਜਦੋਂ ਕਿਸੇ ਦੇ ਸਿਰ ਤੇ ਹੰਕਾਰ ਚੜ ਜਾਵੇ, ਇਹਨਾਂ ਦਾ ਜਿੱਤਣਾ ਉਹਨਾਂ ਦੀ ਇੱਕ ਬਹੁਤ ਵੱਡੀ ਨਾਕਾਮੀਅਤ ਸਿੱਧ ਕਰਦੀ ਹੈ। ਜਿਹਦੇ ਵਿੱਚ ਵਿਰਸਾ ਸਿੰਘ ਵਲਟੋਹਾ, ਇਹਨਾਂ ਦਾ ਜਿੱਤਣਾ ਉਹਨਾਂ ਦੀ ਇੱਕ ਬਹੁਤ ਵੱਡੀ ਨਾਕਾਮੀਅਤ ਸਿੱਧ ਕਰਦੀ ਹੈ, ਜਿਹਦੇ ਵਿੱਚ ਵਿਰਸਾ ਸਿੰਘ ਵਲਟੋਹਾ 4 ਜੂਨ
1984 ਨੂੰ ਲਗਭਗ ਬਾਹਾਂ ਖੜਾ ਕਰਕੇ ਦੌੜਿਆ ਸੀ 1900 ਤੇ ਅੱਜ ਦੁਬਾਰਾ 4 ਜੂਨ 40 ਸਾਲ ਬਾਅਦ 84 ਨੂੰ ਲਗਭਗ ਬਾਹਾਂ ਖੜਾ ਕਰਕੇ ਦੌੜਿਆ।
ਦੁਬਾਰਾ ਉਹਦੀਆਂ ਬਾਹਾਂ ਖੜੀਆਂ ਕਰਕੇ ਸਿੱਖਾਂ ਨੇ ਭਜਾ ਦਿੱਤਾ।
40 ਸਾਲ ਬਾਅਦ ਦੁਬਾਰਾ ਉਹ, ਇਹ ਬਹੁਤ ਵੱਡੀ ਗੱਲ ਹੈ।
ਹੂੰ
ਯਾਦ ਰੱਖਿਓ ਜੇ ਇਦਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਲੀਡਰ ਜਿਹੜੇ ਹੰਕਾਰ ਨਾਲ ਭਰੇ ਹੋਏ ਨੇ, ਉਹਨਾਂ ਦਾ ਨਾਸ਼ ਹੋਵੇਗਾ, ਇਦਾਂ ਹੀ ਭਜਾਏ ਜਾਣਗੇ।
ਉਹਦੀਆਂ ਬਾਹਾਂ ਖੜੀਆਂ ਕਰਕੇ ਸਿੱਖਾਂ ਨੇ ਭਜਾ ਦਿੱਤਾ। ਜਿਹੜੇ ਅੱਜ ਤੱਕ ਲੀਡਰਸ਼ਿਪ ਚੱਲਦੀ
ਜੇ ਆਪਾਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਬਿਆਨਾਂ ਨੂੰ ਦੇਖਦੇ ਹਾਂ ਤਾਂ ਕੁਝ ਦਿਨ ਪਹਿਲਾਂ ਮੀਡੀਆ ਦੇ ਵਿੱਚ ਆ ਕੇ ਖੁੱਲ੍ਹੇਆਮ ਤਰੀਕੇ ਦੇ ਨਾਲ ਲਾਲਜੀਤ ਭੁੱਲਰ ਦਾਅਵਾ ਕਰਦੇ ਨੇ ਕਿ 50,000 ਵੋਟ ਕੇਵਲ ਅੰਮ੍ਰਿਤਪਾਲ ਨੂੰ ਪਵੇਗੀ।
ਰਹੀ ਉਹਨਾਂ ਦਾ ਪਤਨ ਹੋਣਾ ਸ਼ੁਰੂ ਹੋ ਗਿਆ।
ਕੀ ਲੱਗਦਾ ਕਿ ਉਹ ਜਿਹੜੇ ਦਾਅਵੇ ਸੀ, ਕੁਝ ਲੋਕਾਂ ਦੇ ਮੁਤਾਬਕ ਇਹ ਵੀ ਮੰਨਿਆ ਜਾ ਰਿਹਾ ਸੀ, ਜਿਹੜੇ ਸਾਡੇ ਵਰਗੇ ਜਰਨਲਿਸਟ ਨੇ ਉਹ ਵੀ ਮੰਨਦੇ ਨੇ ਕਿ ਜਦੋਂ ਵੀ ਕੋਈ ਚੁਣਿਆ ਹੋਇਆ ਨੁਮਾਇੰਦਾ ਇਸ ਤਰੀਕੇ ਦਾ ਦਾਅਵਾ ਕਰਦਾ ਹੈ ਤਾਂ ਉਹਦੇ ਕੋਲੇ ਬਹੁਤ ਸਾਰੇ ਸੋਰਸ ਹੁੰਦੇ ਨੇ, ਉਹਦੇ ਮੁਤਾਬਕ ਦਾਅਵਾ ਕੀਤਾ ਜਾ ਸਕਦਾ ਹੈ।
ਪੰਜਾਬ ਦੇ ਵਿੱਚੋਂ ਨਸ਼ਾ ਇਹਨਾਂ ਦਾ ਜਿੱਤਣਾ,
ਕਿ ਉਹ ਜਿਹੜੇ ਦਾਅਵੇ ਲਾਲਜੀਤ ਭੁੱਲਰ ਕੈਬਨਿਟ ਮੰਤਰੀ ਦੇ ਵੱਲੋਂ ਕੀਤੇ ਜਾ ਰਹੇ ਸੀ, ਉਹ ਦਾਅਵਿਆਂ ਨੂੰ ਫੋਕਾ ਮੰਨਿਆ ਜਾਵੇ ਜਾਂ ਫਿਰ ਸੱਚਮੁੱਚ ਕਿਤੇ ਨਾ ਕਿਤੇ ਗਲਤ ਜਾਣਕਾਰੀ ਗਈ ਉਹਨਾਂ ਕੋਲੇ?
ਵੇਖੋ ਜੀ, ਉਹ ਦਾਅਵੇ ਫੋਕੇ ਸਨ। ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਲਗਭਗ ਫੇਲ ਨਜ਼ਰ ਆ ਰਹੀ ਹੈ। ਫੇਲ ਨਜ਼ਰ ਨਹੀਂ ਆ ਰਹੀ, ਅੱਜ ਫੇਲ ਹੋ ਚੁੱਕੀ ਹੈ। 13 ਦੇ ਵਿੱਚੋਂ ਸਿਰਫ 2-3 ਸੀਟਾਂ ਲੈ ਕੇ ਜਾਣਾ, ਇਹ ਮੌਜੂਦਾ ਸਰਕਾਰ ਦੀ ਸਭ ਤੋਂ ਵੱਡੀ ਨਾਕਾਮੀਅਤ ਹੋਇਆ ਕਰਦੀ ਹੈ ਕਿ ਲੋਕਾਂ ਨੂੰ ਉਹਨਾਂ ਦੇ ਕੰਮ ਸਿਰਫ ਪਸੰਦ ਨਹੀਂ, ਆਪਾਂ ਗੱਲ ਨਹੀਂ ਕਹਿ ਸਕਦੇ ਕਿ ਪਸੰਦ ਨਹੀਂ ਆਏ। ਲੋਕ ਕਦੇ ਵੀ ਸਿਰਫ ਚੁਟਕਲੇ ਸੁਣ ਕੇ ਖੁਸ਼ ਨਹੀਂ ਹੁੰਦੇ ਸਿੰਘ ਸਾਹਿਬ, ਲੋਕ ਕੰਮ ਤੋਂ ਖੁਸ਼ ਹੋਇਆ ਕਰਦੇ ਨੇ। ਇਹ ਸਰਕਾਰ ਕੰਮ ਤਾਂ ਕੁਝ ਕਰ ਨਹੀਂ ਸਕੀ, ਸਿਰਫ ਚੁਟਕਲੇ ਸੁਣਾਉਂਦੀ ਰਹੀ, ਸਿਰਫ ਦਾਅਵੇ ਕਰਦੀ ਰਹੀ, ਦਾਅਵੇ ਸਾਰੇ ਹੀ ਫੋਕੇ ਨਿਕਲੇ।
ਕੀ ਇਸ ਤੋਂ ਬਾਅਦ ਲੱਗਦਾ ਹੈ ਜੀ, ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਜਦੋਂ ਕੋਈ ਚੁਣਿਆ ਹੋਇਆ ਨੁਮਾਇੰਦਾ ਨਹੀਂ ਸੀ ਨਸ਼ੇ ਦੇ ਮਸਲੇ ਦੇ ਉੱਪਰ, ਜਾਂ ਜਿਹੜਾ ਪੰਜਾਬ ਦੇ ਨੌਜਵਾਨ ਕਿਤੇ ਨਾ ਕਿਤੇ ਪੰਜਾਬ ਦੀ ਧਰਤੀ ਨੂੰ ਛੱਡ ਕੇ ਜਾ ਰਹੇ ਨੇ, ਉਹਨਾਂ ਨੂੰ ਮੋੜਨ ਦੇ ਵਿੱਚ ਕਿਤੇ ਨਾ ਕਿਤੇ ਸਫਲ ਵੀ ਸਾਬਤ ਹੁੰਦਾ ਮੰਨਿਆ ਜਾ ਰਿਹਾ ਸੀ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੇ ਨਸ਼ੇ ਦੇ ਮਸਲੇ ਦੇ ਉੱਪਰ ਜਾਂ ਜਿਹੜੀਆਂ ਹੋਰ ਚੁਣੌਤੀਆਂ ਪੰਜਾਬ ਦੇ ਦਰਪੇਸ਼ ਨਜ਼ਰ ਆਉਂਦੀਆਂ ਨੇ, ਉਹਨਾਂ ਦੇ ਉੱਪਰ ਵੀ ਕੋਈ ਇਸ ਤਰੀਕੇ ਦਾ ਲਾਮਬੰਦੀ ਕਰ ਸਕਦੇ ਆ?
ਖੜਾ ਕਰਕੇ ਦੌੜਿਆ ਜੀ, 40 ਸਾਲ ਬਾਅਦ ਦੁਬਾਰਾ ਉਹਦੀਆਂ ਬਾਹਾਂ ਖੜੀਆਂ ਕਰਕੇ ਸਿੱਖਾਂ ਨੇ ਭਜਾ ਦਿੱਤਾ। ਜਿਹੜੇ ਅੱਜ ਤੱਕ ਲੀਡਰਸ਼ਿਪ ਚੱਲਦੀ ਰਹੀ ਉਹਨਾਂ ਦਾ ਪਤਨ ਹੋਣਾ ਸ਼ੁਰੂ ਹੋ ਗਿਆ। ਕੁੱਲ ਸਿੰਘ ਸਾਹਿਬ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਯਾਦ ਰੱਖਿਓ ਜੇ ਜਿਹੜੀਆਂ ਸਰਕਾਰਾਂ ਜਿਹੜੇ ਅੱਜ ਤੱਕ ਲੀਡਰਸ਼ਿਪ ਚੱਲਦੀ ਰਹੀ ਉਹਨਾਂ ਦਾ ਪਤਨ ਹੋਣਾ ਸ਼ੁਰੂ ਹੋ ਗਿਆ। ਅੱਜ ਦੋ ਪੰਥਕ ਲੀਡਰ ਉੱਭਰ ਕੇ ਸਾਹਮਣੇ ਆਏ ਨੇ, ਸਿੱਖਾਂ ਨੇ ਅੱਗੇ ਲੈ ਕੇ ਆਏ ਨੇ, ਸਿੱਖ ਸਾਰੇ ਸਿੱਖਾਂ ਦਾ ਸਹਿਯੋਗ ਰਿਹਾ ਇਸ ਦੇ ਵਿੱਚ। ਆਉਣ ਵਾਲੇ ਸਮੇਂ ਦੇ ਵਿੱਚ ਜਿਤਨੇ ਵੀ ਪੰਥਕ ਲੀਡਰ ਨੇ, ਸੱਚ ਜਾਣਿਓ ਹੁਣ ਸਮਾਂ ਪੰਥ ਦਾ ਆ ਰਿਹਾ। ਗੱਲ ਖਾਲਸੇ ਦੀ ਹੋਵੇਗੀ, ਗੱਲ ਸੱਚ ਦੀ ਹੋਵੇਗੀ, ਗੱਲ ਨਿਆਂ ਦੀ ਹੋਵੇਗੀ। ਪੰਜਾਬ ਦੇ ਵਿੱਚੋਂ ਨਸ਼ਾ ਵੀ ਖਤਮ ਕੀਤਾ ਜਾਵੇਗਾ, ਪੰਜਾਬ ਦੇ ਵਿੱਚੋਂ ਬੇਰੋਜ਼ਗਾਰੀ ਵੀ ਖਤਮ ਕੀਤੀ ਜਾਵੇਗੀ। ਆਉਣ ਵਾਲੇ ਦਿਨਾਂ ਦੇ ਵਿੱਚੋਂ ਜਿੰਨੇ ਵੀ ਲੀਡਰ ਸਿਰਫ ਇੱਕ ਲਾਰੇ ਤੇ ਟੌਫੀਆਂ ਦੇ ਕੇ ਰਾਜ ਕਰਦੇ ਰਹੇ, ਉਹਨਾਂ ਸਾਰਿਆਂ ਦਾ ਪਤਨ ਹੋਣ ਜਾ ਰਿਹਾ।
19 ਦੇ ਵਿੱਚ ਜੇ ਮੰਨਿਆ ਜਾਵੇ, 19 ਦੇ ਵਿੱਚ ਮਾਝੇ ਵਾਲਿਆਂ ਨੇ ਬਹੁਤ ਵੱਡੀ ਗਲਤੀ ਤੇ ਭੁੱਲ ਕੀਤੀ ਸੀ ਬੀਬੀ ਖਾਲੜਾ ਨੂੰ ਹਰਾ ਕੇ।
ਨੀਂਹ ਰੱਖ ਦਿੱਤੀ ਗਈ ਹੈ।
ਕੀ ਲੱਗਦਾ ਕਿ ਉਹ ਜਿਹੜੀ ਗਲਤੀ ਤੇ ਭੁੱਲ ਹੈ ਉਹ ਮਾਝੇ ਵਾਲਿਆਂ ਨੇ ਬਖਸ਼ਾ ਲਈ ਹੈ ਜੀ ਇਸ ਵਾਰ?
ਜੀ ਬਿਲਕੁਲ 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 ਜੀ। ਵੇਖੋ, ਜੋ ਮਾਝੇ ਦੇ ਉੱਤੇ ਲੱਗਾ ਹੋਇਆ ਦਾਗ ਸੀ ਅੱਜ ਧੁੱਪ ਗਿਆ ਹੈ।
ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਈ ਹੈ ਕਿ ਜਿੰਨੀ ਵੀ ਯੂਥ ਦੀ ਆਪਾਂ ਗੱਲ ਕਰਦੇ ਹਾਂ, ਨੌਜਵਾਨੀ ਦੀ, ਸਾਰੀ ਨੌਜਵਾਨੀ ਨੂੰ ਇਹ ਗੱਲ ਸਮਝ ਆ ਚੁੱਕੀ ਹੈ ਕਿ ਸਾਡਾ ਆਉਣ ਵਾਲਾ ਸਮਾਂ ਜਿਹੜਾ ਉਹ ਪੰਥ ਦਾ ਹੋਵੇਗਾ। ਆਉਣ ਵਾਲਾ ਸਮਾਂ ਸਾਡੇ ਆਪਣੇ ਸੂਝਵਾਨ ਲੀਡਰ ਜਿਹੜੇ ਸਾਡੇ ਪੰਜਾਬ ਨੂੰ ਬਚਾ ਸਕਣ। ਅੱਜ ਤੱਕ ਲੁੱਟਣ ਵਾਲੇ ਹੀ ਆਏ ਸਨ, ਹੁਣ ਬਚਾਉਣ ਵਾਲਿਆਂ ਦਾ ਸਮਾਂ ਹੈ।
ਭਾਈ ਸਰਬਜੀਤ ਸਿੰਘ ਖਾਲਸਾ ਦੀ ਜੇ ਗੱਲ ਕੀਤੀ ਜਾਵੇ ਤਾਂ ਬਹੁਤ ਇੱਕ ਸਧਾਰਨ ਉਹਨਾਂ ਦਾ ਜੀਵਨ ਹੈ, ਪਰ ਉਹਨਾਂ ਦਾ ਪਿਛੋਕੜ ਬਹੁਤ ਮਹਾਨ ਹੈ।
ਜੀ
ਸ਼ਹੀਦ ਭਾਈ ਬੇਅੰਤ ਸਿੰਘ ਦੇ ਨਾਲ ਜੁੜਿਆ ਹੋਇਆ ਉਹਨਾਂ ਦੇ ਬਰਖੁਰਦਾਰ ਨੇ।
ਜੀ
ਤਾਂ ਇਸੇ ਦੇ ਤਹਿਤ ਜਿਹੜੀ ਲਹਿਰ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਬਣਦੀ ਹੈ, ਕਿ ਉਹ ਅਮ੍ਰਿਤਪਾਲ ਸਿੰਘ ਤੋਂ ਪ੍ਰਭਾਵਿਤ ਹੋ ਕੇ ਬਣਦੀ ਹੈ ਜੀ? ਵੱਡਾ ਕਾਰਨ ਕੀ ਹੈ ਉਹਦਾ?
ਵੇਖੋ ਸਿੰਘ ਸਾਹਿਬ, ਭਾਈ ਅਮ੍ਰਿਤਪਾਲ ਸਿੰਘ ਤੋਂ ਪ੍ਰਭਾਵਿਤ ਤਾਂ ਬਿਲਕੁਲ ਪੂਰੇ ਪੰਜਾਬ ਦੇ ਵਿੱਚ ਨੌਜਵਾਨੀ ਹੋਈ ਹੈ। ਪੰਜਾਬ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਇੱਕ ਨਾਮ ਥੋੜੇ ਸਮੇਂ ਦੇ ਵਿੱਚ ਉੱਭਰ ਕੇ ਸਾਹਮਣੇ ਆਇਆ, ਜਿਨੇ ਗੁਲਾਮੀ ਵਿੱਚ ਜਕੜੀ ਹੋਈ ਕੌਮ ਦੀ ਗੱਲ ਕੀਤੀ, ਜਿਨੇ ਸਾਡੇ ਅਧਿਕਾਰਾਂ ਦੀ ਗੱਲ ਕੀਤੀ।
ਹੂੰ
ਭਾਈ ਸਰਬਜੀਤ ਸਿੰਘ ਦੇ ਆਪਾਂ ਪਰਿਵਾਰ ਦੀ ਆਪਾਂ ਜਦੋਂ ਕੁਰਬਾਨੀ ਵੱਲ ਵੇਖਦੇ ਹਾਂ ਨਾ, ਉਸ ਕੁਰਬਾਨੀ ਨੂੰ ਵੇਖਦੇ ਹੋਏ ਹੁਣ ਸਾਨੂੰ ਇੰਨੀ ਗੱਲ ਸਮਝ ਆ ਚੁੱਕੀ ਹੈ ਕਿ ਅਸੀਂ ਉਹਨਾਂ ਦੇ ਹੋਣਾ ਹੈ, ਅਸੀਂ ਉਹਨਾਂ ਨੂੰ ਅੱਗੇ ਲੈ ਕੇ ਆਉਣਾ ਹੈ ਜਿਨ੍ਹਾਂ ਨੇ ਪੰਥ ਦੇ ਲਈ ਸਭ ਕੁਝ ਕੁਰਬਾਨ, ਉਹਨਾਂ ਨੂੰ ਪਿੱਛੇ ਰੱਖ ਨਹੀਂ ਸਕਦੇ।
ਹੂੰ
ਅੱਜ ਆਪਾਂ ਗੱਲ ਕਰਦੇ ਫਰੀਦਕੋਟ ਦੀ, ਫਰੀਦਕੋਟੀਆਂ ਦਾ ਧੰਨਵਾਦ ਜਿੰਨਾ ਵੀ ਕੀਤਾ ਜਾਵੇ ਓਨਾ ਥੋੜਾ ਹੈ ਕਿ ਉਹਨਾਂ ਨੇ ਉਸ ਕੁਰਬਾਨੀ ਦਾ ਅੱਜ ਇੱਕ ਛੋਟਾ ਜਿਹਾ ਮੁੱਲ ਤਾਂ ਨਹੀਂ ਪੈ ਸਕਦਾ, ਸਾਰੀ ਦੁਨੀਆ ਨੂੰ ਦੇ ਕੇ ਵੀ ਕੋਈ ਮੁੱਲ ਨਹੀਂ ਪਾ ਸਕਦਾ। ਜੇ ਕੋਈ ਗੱਲ ਕਹੇ ਕਿ ਅਸੀਂ MP ਬਣਾ ਦਿੱਤਾ, ਮੁੱਲ ਪਾ ਦਿੱਤਾ, ਕਦੇ ਵੀ ਨਹੀਂ। ਜਿਹੜੀ ਕੁਰਬਾਨੀ ਹੋਵੇ, ਜਿਹੜੀ ਏਡੀ ਵੱਡੀ ਕੁਰਬਾਨੀ, ਉਸ ਦਾ ਮੁੱਲ ਤਾਂ ਨਹੀਂ ਪਾਇਆ ਜਾ ਸਕਦਾ, ਪਰ ਛੋਟਾ ਜਿਹਾ ਅੱਜ ਮੈਂ ਕਹਿੰਦਾ ਫਰੀਦਕੋਟ ਵਾਸੀਆਂ ਨੇ ਇੱਕ ਸ਼ੁਕਰਾਨਾ ਜ਼ਰੂਰ ਕੀਤਾ ਹੋਵੇਗਾ ਪ੍ਰਮਾਤਮਾ ਅੱਗੇ ਕਿ ਪ੍ਰਮਾਤਮਾ ਜਿਹੜੇ ਤੇਰੇ ਨੇ ਅਸੀਂ ਉਹਨਾਂ ਦੇ।
ਹੂੰ ਕੀ ਲੱਗਦਾ ਕਿ ਜਦੋਂ ਭਾਈ ਸਰਬਜੀਤ ਸਿੰਘ ਖਾਲਸਾ, ਕਿਉਂਕਿ ਮੀਡੀਆ ਦੇ ਮੁਖਾਤਬ ਹੁੰਦੇ ਵੀ ਉਹ ਕਹਿ ਰਹੇ ਸੀ ਕਿ ਜਿਸ ਦਿਨ ਮੈਂ ਫਰੀਦਕੋਟ ਹਲਕੇ ਦੇ ਵਿੱਚ ਤਕਰੀਬਨ ਕੁਝ ਕੁ ਦਿਨ ਪਹਿਲਾਂ ਇਲੈਕਸ਼ਨ ਦੀ ਮਨਸ਼ਾ ਦੇ ਨਾਲ ਜਾਣਾ ਤਾਂ ਮੇਰੇ ਕੋਲੇ ਕੇਵਲ ਗੱਡੀ ਦੇ ਵਿੱਚ ਤੇਲ ਪਵਾਉਣ ਜੋਗੇ ਵੀ ਪੈਸੇ ਨਹੀਂ ਸੀ ਤੇ ਫਰੀਦਕੋਟ ਵਾਲਿਆਂ ਨੇ ਮੈਨੂੰ ਬਹੁਤ ਵੱਡਾ ਮਾਣ ਬਖਸ਼ਿਆ ਹੈ। ਕੀ ਲੱਗਦਾ ਕਿ ਜਿਹੜੀ ਮੌਜੂਦਾ ਸਮੇਂ ਦੇ ਵਿੱਚ ਰਾਜਨੀਤਿਕ ਸਥਿਤੀ ਬਦਲਦੀ ਨਜ਼ਰ ਆ ਰਹੀ ਹੈ, ਫਿਰ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਨੂੰ ਕਿਵੇਂ ਦੇਖਿਆ ਜਾਵੇ? ਭਾਈ ਸਰਬਜੀਤ ਸਿੰਘ ਦੇ ਵੱਲੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਲੋਕਾਂ ਦੇ ਸਾਹਮਣੇ ਕਹਿਣੀਆਂ ਜਾਂ ਜਿਹੜੇ ਤਮਾਮ ਸਾਰੇ ਹਾਲਾਤ ਨੇ, ਕਿਵੇਂ ਦੇਖਿਆ ਜਾਵੇ ਇਹਨਾਂ ਨੂੰ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਵੇਖਿਆ ਜਾਵੇ ਤਾਂ ਜੋ ਉਹ ਗੱਲਾਂ ਕਹਿ ਰਹੇ ਸਨ, ਜੋ ਹਾਲਾਤ, ਇੱਕ ਹਾਲਾਤ ਸਿਰਫ ਸਰਬਜੀਤ ਸਿੰਘ ਮਲੋਹ ਆਪਾਂ ਗੱਲ ਕਰਦੇ ਉਹਨਾਂ ਦੇ ਨਹੀਂ, ਪੰਜਾਬ ਦੇ ਵਿੱਚ ਅਨੇਕ ਐਸੀਆਂ ਹਸਤੀਆਂ ਨੇ ਜਿਨ੍ਹਾਂ ਨੇ ਬੜੀ ਵੱਡੀ ਵੱਡੀ ਕੁਰਬਾਨੀ ਜਿਨ੍ਹਾਂ ਦੇ ਪਰਿਵਾਰ ਨੇ ਦਿੱਤੀ ਹੈ, ਜਿਨ੍ਹਾਂ ਨੇ ਆਪ ਦਿੱਤੀ ਹੈ, ਪਰ ਸਾਡੇ ਥੋੜਾ ਸਮਾਂ ਪਾਉਣ ਤੋਂ ਬਾਅਦ ਸਾਡੇ ਦਿਲੋਂ ਦਿਮਾਗ ਦੇ ਵਿੱਚੋਂ ਉਹ ਨਿਕਲ ਜਾਇਆ ਕਰਦੇ ਨੇ, ਅਸੀਂ ਉਹਨਾਂ ਦੀ ਸਾਰ ਲੈਣਾ ਭੁੱਲ ਜਾਂਦੇ ਹਾਂ।
ਹੂੰ ਹੂੰ
ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਚਾਹੇ ਸਰਦਾਰ ਹਰਚੰਦ ਸਿੰਘ ਖਾਲਸਾ ਦੀ ਗੱਲ ਹੋਵੇ ਜਾਂ ਹੋਰ ਵੀ ਅਨੇਕਾਂ ਕੁਰਬਾਨੀ ਵਾਲੇ ਸਿੰਘ ਹੋਣਗੇ, ਪਰ ਸੱਚ ਜਾਣਿਓ ਜੀ, ਅੱਜ ਉਹ ਸਮਾਂ ਜਿੱਦਾਂ ਇੱਕ ਸਮਾਂ ਹੁੰਦਾ ਨਾ, ਇੱਕ ਜੰਗ ਜਿੱਤ ਕੇ ਬੜੀ ਖੁਸ਼ੀ, ਇੱਕ ਮਾਣ ਮਹਿਸੂਸ ਹੁੰਦਾ ਹੈ, ਅੱਜ ਇੱਕ ਫੇਲੀਅਰ ਸਿਸਟਮ ਅਸੀਂ ਕਹਿ ਸਕਦੇ ਹਾਂ, ਫੇਲੀਅਰ ਕਹਾਂਗੇ ਕਿਉਂਕਿ ਸਾਨੂੰ ਵਾਰ-ਵਾਰ ਇਨਸਾਫ ਨਹੀਂ ਮਿਲਦਾ, ਸਾਨੂੰ ਵਾਰ-ਵਾਰ ਨੱਪਿਆ ਜਾਂਦਾ, ਸਾਨੂੰ ਵਾਰ-ਵਾਰ ਕੁੱਟਿਆ ਜਾਂਦਾ ਹੈ।
ਹੂੰ ਰਣਜੀਤ ਸਿੰਘ ਜੀ, ਅੰਤ ਦੇ ਵਿੱਚ ਸਵਾਲ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਰਿਐਕਟ ਦੇ ਨਾਲ ਜਾਂ ਜਿਸ ਤਰੀਕੇ ਦਾ ਲੋਕਾਂ ਦਾ ਸਪੋਰਟ ਤੇ ਸਮਰਥਨ ਮਿਲਿਆ, ਇਹ ਤੋਂ ਬਾਅਦ ਪੰਥਕ ਲੀਡਰਸ਼ਿਪ ਜਾਂ ਜਿਹੜੇ ਪੰਥਕ ਚਿਹਰੇ ਨੇ ਉੱਭਰ ਸਕਦੇ ਆ ਪੰਜਾਬ ਦੀ ਰਾਜਨੀਤੀ ਦੇ ਵਿੱਚ?
ਜੀ ਬਿਲਕੁਲ ਉੱਭਰ ਰਹੇ ਨੇ। ਅੱਜ ਨੀਂਹ ਰੱਖੀ ਗਈ ਹੈ, ਅੱਜ ਉਸ ਘਰ ਦੀ ਨੀਂਹ ਰੱਖ ਦਿੱਤੀ ਗਈ ਹੈ, ਸੱਚ ਜਾਣਿਓ ਉਹ ਬਹੁਤ ਜਲਦੀ ਮਹਿਲ ਵੀ ਉਸਾਰਿਆ ਜਾਵੇਗਾ। ਆਉਣ ਵਾਲੇ ਸਮੇਂ ਦੇ ਵਿੱਚ ਪੰਥਕ ਲੀਡਰ ਹੀ ਰਾਜਨੀਤੀ ਦੇ ਵਿੱਚ ਆਉਣਗੇ ਪੰਜਾਬ ਦੀ ਖਾਸ ਕਰਕੇ।
ਬਿਲਕੁਲ, ਰਣਜੀਤ ਸਿੰਘ ਲੌਕਾ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਪੰਥਕ ਲੀਡਰ ਵੀ ਨੇ, ਰਾਜਸੀ ਖਿਆਲਾਤ ਵੀ ਰੱਖਦੇ ਨੇ ਤੇ ਇਸੇ ਦੇ ਮੱਦੇਨਜ਼ਰ ਭਾਈ ਅਮਰਤਪਾਲ ਸਿੰਘ ਦੀ ਜਿੱਤ ਦਾ ਵੱਡਾ ਕਾਰਨ ਕੀ ਰਿਹਾ ਏ, ਭਾਈ ਸਰਬਜੀਤ ਸਿੰਘ ਖਾਲਸਾ ਨੂੰ ਕਿਸ ਤਰੀਕੇ ਦਾ ਲੋਕਾਂ ਦੇ ਵੱਲੋਂ ਖਾਸ ਕਰ ਸਮਰਥਨ ਮਿਲਿਆ ਏ, ਤੇ ਇਹ ਵੀ ਬਹੁਤ ਸਾਰੀਆਂ ਵਿਚਾਰਨ ਵਾਲੀਆਂ ਚੀਜ਼ਾਂ ਨੇ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਨੇ, ਹਲਕਿਆਂ ਦੇ ਲੋਕਾਂ ਨੇ, ਫਰੀਦਕੋਟ ਤੇ ਖਡੂਰ ਸਾਹਿਬ ਦੇ ਲੋਕਾਂ ਨੇ ਵੱਡਾ ਸਮਰਥਨ ਦਿੱਤਾ ਏ। ਇੱਕ ਪਾਸੇ ਉਹ ਦਿੱਗਜ ਆਗੂ, ਦਿੱਗਜ ਪਾਰਟੀਆਂ ਦੇ ਨਾਲ ਸੰਬੰਧਿਤ ਜਿਹੜੇ ਆਪਣੇ ਆਪ ਨੂੰ ਕਿਤੇ ਨਾ ਕਿਤੇ ਬਹੁਤ ਵੱਡੇ ਕੇਡਰ ਵਾਲੇ ਜਾਣ ਕੇ ਬੈਠੇ ਹੋਏ ਸਨ, ਪਰ ਦੂਜੇ ਪਾਸੇ ਜਦੋਂ ਅਸੀਂ ਜ਼ਮੀਨੀ ਹਾਲਾਤਾਂ ਨੂੰ ਦੇਖਦੇ ਹਾਂ ਜਾਂ ਪਾਰਟੀਆਂ ਦੇ ਕੇਡਰਾਂ ਨੂੰ ਜਾਂ ਉਹਨਾਂ ਰੋਡ ਸ਼ੋਅ ਨੂੰ ਦੇਖਿਆ ਜਾਂਦਾ ਤਾਂ ਬਹੁਤ ਵੱਡਾ ਸੀ, ਪਰ ਅੰਦਰ ਖਾਤੇ ਜਿਹੜਾ ਲੋਕ ਹੈ ਉਹ ਕਿਸ ਤਰੀਕੇ ਦੇ ਨਾਲ ਖਿਆਲਾਤ ਰੱਖ ਕੇ ਉਹ ਵੀ ਲੀਡਰਾਂ ਦੇ ਵਾਂਗ ਸਿਆਣੇ। Punjab Nagara Media ਦੇ ਨਾਲ ਜੁੜੇ ਮੈਂ ਰਜਿੰਦਰ ਸਿੰਘ। ਗੱਲ ਕੀਤੀ ਜਾਵੇ ਤਾਂ ਵੱਡੀ ਲੀਡ ਦੇ ਨਾਲ ਭਾਈ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਹਲਕੇ ਤੋਂ ਤੇ ਖਡੂਰ ਸਾਹਿਬ ਹਲਕੇ ਤੋਂ ਭਾਈ ਅਮਰਤਪਾਲ ਸਿੰਘ ਵੱਡੀ ਜਿੱਤ ਹਾਸਲ ਕਰਦੇ ਨਜ਼ਰ ਆਏ ਨੇ। ਜਿਹੜੀਆਂ ਉਮੀਦਾਂ ਪੰਜਾਬ ਦੇ ਲੋਕਾਂ ਨੂੰ ਸੀ, ਖਾਸ ਕਰ ਫਰੀਦਕੋਟ ਤੇ ਖਡੂਰ ਸਾਹਿਬ ਦੇ ਲੋਕਾਂ ਨੂੰ ਵੱਡੀਆਂ ਉਮੀਦਾਂ ਸੀ ਕਿ ਇੰਨੀ ਵੱਡੀ ਲੀਡ ਦੇ ਨਾਲ ਭਾਈ ਅਮਰਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ ਜਿੱਤਣਗੇ, ਤੇ ਬਿਲਕੁਲ ਉਸੇ ਤਰ੍ਹਾਂ ਦੀਆਂ ਨਿਗਾਹਾਂ ਤੇ ਉਸੇ ਤਰ੍ਹਾਂ ਦੀਆਂ ਉਮੀਦਾਂ ਪੰਜਾਬ ਦੇ ਜਿਹੜੇ ਕਿਰਤੀ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ ਨੇ, ਚਾਹੇ ਉਹ ਦੇਸ਼ ਵਿਦੇਸ਼ ਦੇ ਵਿੱਚ ਹੋਣ, ਚਾਹੇ ਉਹ ਪੰਜਾਬ ਦੀ ਧਰਤੀ ਦੇ ਉੱਪਰ ਬੈਠੇ ਹੋਣ, ਤੇ ਇਸੇ ਨੂੰ ਲੈ ਕੇ ਖਾਸ ਗੱਲਬਾਤ ਕਰਾਂਗੇ ਕਿਸ ਤਰੀਕੇ ਦੇ ਨਾਲ ਜਿਹੜੇ ਹਾਲਾਤ ਬਦਲਦੇ ਨਜ਼ਰ ਆਏ ਨੇ ਤੇ ਜਿਹੜਾ ਵਿਦੇਸ਼ੀ ਭਾਈਚਾਰਾ ਜਿਨ੍ਹਾਂ ਦੇ ਵੱਲੋਂ ਚੋਣਾਂ ਦੇ ਮੱਦੇਨਜ਼ਰ ਭਾਈ ਸਰਬਜੀਤ ਸਿੰਘ ਤੇ ਭਾਈ ਅਮਰਤਪਾਲ ਸਿੰਘ ਦੀ ਹਮਾਇਤ ਆਪਣੇ ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ ਫੋਨ ਕਾਲ ਕਰਕੇ ਕੀਤੀ ਜਾ ਰਹੀ ਸੀ ਤੇ ਇਸੇ ਦੇ ਤਹਿਤ ਗੱਲਬਾਤ ਕਰਾਂਗੇ। ਗੱਲਬਾਤ ਕਰਨ ਵਾਸਤੇ ਸਾਡੇ ਨਾਲ ਜਿਹੜੀਆਂ ਕਹਿ ਸਕਦੇ ਹਾਂ ਕਿ ਰਾਜਨੀਤਿਕ ਜਾਂ ਪੰਥਕ ਸ਼ਖਸੀਅਤਾਂ ਜੁੜਦੀਆਂ ਨਜ਼ਰ ਆਉਂਦੀਆਂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਕੋਲੋਂ ਤਮਾਮ ਸਾਰੀ ਜਾਣਕਾਰੀ ਲੈਣ ਦਾ ਯਤਨ ਵੀ ਕਰਾਂਗੇ। ਤੇ ਇਸੇ ਦੇ ਤਹਿਤ ਸਾਡੇ ਨਾਲ ਰਾਜਸੀ ਮਾਹਰ ਤੇ ਧਾਰਮਿਕ ਆਗੂ ਭਾਈ ਰਣਜੀਤ ਸਿੰਘ ਲੋਕਾ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਲੋਕਾ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਭਰਾ ਸਾਹਿਬ।
ਲੋਕਾ ਸਾਹਿਬ, ਕਿਵੇਂ ਦੇਖਦੇ ਹੋ ਜੀ ਅੱਜ ਦੇ ਹਾਲਾਤ? ਬਿਲਕੁਲ ਬਹੁਤ ਵੱਡੀ ਤਾਦਾਦ ਦੇ ਵਿੱਚ ਤਬਦੀਲ ਹੁੰਦੇ ਨਜ਼ਰ ਆਏ ਨੇ। ਜਿਹੜੀਆਂ ਉਮੀਦਾਂ ਪੰਜਾਬ ਦੇ ਲੋਕਾਂ ਨੂੰ ਸੀ ਤੇ ਬਿਲਕੁਲ ਉਹਨਾਂ ਉਮੀਦਾਂ ਤੋਂ ਵੱਧ ਕੇ ਕਿਤੇ ਨਾ ਕਿਤੇ ਨਤੀਜਿਆਂ ਨੂੰ ਦੇਖਿਆ ਜਾ ਸਕਦਾ ਹੈ ਜੀ।
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਨੂੰ, ਪੂਰੀ ਸਿੱਖ ਕੌਮ ਨੂੰ ਮੈਂ ਵਧਾਈ ਦਾ ਮਤਲਬ ਦੇਣਾ ਹਾਂ।
ਬੜੀ ਕਿਰਪਾ ਹੋਈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਜੋ ਅੱਜ ਝੂਠ ਦਾ ਨਾਸ਼ ਹੋਇਆ ਹੈ ਤੇ ਸਾਡੇ ਦੋ ਯੋਧੇ, ਸਿੱਖ ਕੌਮ ਦੇ ਦੋ ਹੀਰੇ ਜੋ ਸਾਹਮਣੇ ਆਏ ਨੇ, ਜਿਹਦੇ ਵਿੱਚ ਵੋਟਰਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ, ਸਿੱਖਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ। ਬੜੀ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋਈ ਹੈ, ਸਮੁੱਚੀ ਸਿੱਖ ਕੌਮ ਵਧਾਈ ਦੀ ਪਾਤਰ ਹੈ ਸਰਵਪ੍ਰਥਮ। ਦੂਸਰਾ, ਜਦੋਂ ਕਿਸੇ ਦੇ ਸਿਰ ਤੇ ਹੰਕਾਰ ਚੜ ਜਾਵੇ, ਚਾਹੇ